ਜੀ ਕੀ ਫਤਿਹ। ਮੈਂ ਤੁਹਾਡੀ ਹੋਸਟ ਨੀਲਮ ਕੌਰ ਤੇ ਮੈਂ TV84 ਦੇ ਸਾਰੇ ਦਰਸ਼ਕਾਂ ਤੇ ਸਰੋਤਿਆਂ ਦਾ ਦਿਲੀ ਸਵਾਗਤ ਕਰਦੀ ਹਾਂ ਪ੍ਰੋਗਰਾਮ ਸੱਚੋ ਸੱਚ ਵਿੱਚ, ਜਿਹੜੇ ਇਸ ਪ੍ਰੋਗਰਾਮ ਨਾਲ ਦੇਸ਼ਾਂ ਵਿਦੇਸ਼ਾਂ ਤੋਂ ਜੁੜ ਚੁੱਕੇ ਨੇ। ਹੱਕ ਸੱਚ ਦੀ ਆਵਾਜ਼ ਨੂੰ ਬੁਲੰਦ ਕਰਨ ਵਾਲੇ Dr. Amarjit Singh ji ਰੋਜ਼ਾਨਾ ਦੀ ਤਰ੍ਹਾਂ ਸਟੂਡੀਓ ਵਿੱਚ ਮੇਰੇ ਨਾਲ ਮੌਜੂਦ ਨੇ। ਆਓ ਨਾਲ ਮਿਲ ਕੇ ਅੱਜ ਦੀਆਂ ਵਿਚਾਰਾਂ ਕਰਦੇ ਹਾਂ। ਜੀ ਡਾਕਟਰ ਸਾਹਿਬ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜੀ ਡਾਕਟਰ ਸਾਹਿਬ, ਜੀ ਆਇਆਂ ਨੂੰ ਪ੍ਰੋਗਰਾਮ ਸੱਚੋ ਸੱਚ ਵਿੱਚ।
ਸ਼ੁਕਰੀਆ।
ਜੀ ਡਾਕਟਰ ਸਾਹਿਬ, ਅੱਜ 8 ਦਸੰਬਰ 2016, 25 ਮੱਘਰ ਨਾਨਕਸ਼ਾਹੀ ਸੰਮਤ 548 ਦਾ ਦਿਨ ਹੈ ਤੇ ਡਾਕਟਰ ਸਾਹਿਬ, ਪ੍ਰੋਗਰਾਮ ਦੇ ਸ਼ੁਰੂ ਵਿੱਚ ਪਹਿਲਾਂ ਤੇ ਅਸੀਂ ਆਪਣੇ ਦਰਸ਼ਕਾਂ ਨੂੰ ਬਹੁਤ-ਬਹੁਤ ਮੁਬਾਰਕਾਂ ਦਿੰਦੇ ਹਾਂ। ਇਸ ਦੇ ਨਾਲ ਤੁਹਾਨੂੰ ਵੀ ਬਹੁਤ-ਬਹੁਤ ਮੁਬਾਰਕਾਂ ਕਿ ਕੱਲ ਬੀਤੇ ਦਿਨੀ ਕੱਲ ਸਰਬੱਤ ਖਾਲਸਾ ਜਿਹੜਾ ਬੜੇ ਹੀ ਸਫਲ ਤਰੀਕੇ ਨਾਲ ਹੋ ਨਿਬੜਿਆ ਬਿਨਾਂ ਕਿਸੇ ਰੁਕਾਵਟ ਦੇ। ਇਹ ਸਿੱਖਾਂ ਲਈ ਬੜੇ ਹੀ ਮਾਣ ਤੇ ਫਖਰ ਵਾਲੀ ਗੱਲ ਹੈ। ਇਸ ਖੁਸ਼ੀ ਦੇ ਮੌਕੇ ਤੁਸੀਂ ਕੀ ਕਹਿਣਾ ਚਾਹੋਗੇ?
ਦੇਖੋ, ਬਚਪਨ 'ਚ ਜਿਹੜੀ ਚੀਜ਼ ਤੁਸੀਂ ਪੜ੍ਹੀ ਹੁੰਦੀ ਹੈ, ਉਹ ਬਹੁਤ ਵਾਰ ਤੁਹਾਡੀ ਯਾਦ 'ਚ ਸਟਕ ਹੁੰਦੀ ਹੈ।
ਜੀ।
ਔਰ ਇਹੀ ਕਾਰਨ ਹੈ ਕਿ ਜਦੋਂ ਬੁਢਾਪੇ 'ਚ ਆ ਕੇ ਅਲਜ਼ਾਈਮਰ ਬਿਮਾਰੀ ਆ ਜਾਂਦੀ ਹੈ, ਅਲਜ਼ਾਈਮਰ ਅੱਜ ਕੱਲ੍ਹ ਕਾਫੀ ਕਾਮਨ ਹੈ ਕਿਉਂਕਿ ਲੌਂਜੇਵਿਟੀ ਵੱਧ ਗਈ, ਉਮਰ ਲੰਬੀ ਹੋ ਗਈ, ਉਹਦੇ 'ਚ ਵੀ ਤੁਹਾਡੀ ਕਰੰਟ ਮੈਮਰੀ ਲਾਸ ਹੁੰਦੀ ਹੈ। ਤੁਸੀਂ ਸਵੇਰ ਤੋਂ ਸ਼ਾਮ ਤੱਕ ਕੀ ਕੀਤਾ ਸੀ, ਖਾਧਾ ਹੈ ਕੁਛ ਤੁਹਾਨੂੰ ਭੁੱਲ ਗਿਆ, ਕਮਰਾ ਭੁੱਲ ਗਿਆ। ਲੇਕਿਨ ਉਹੀ ਅਲਜ਼ਾਈਮਰ ਦੇ ਜਿਹੜੇ ਮਰੀਜ਼ ਨੇ, ਉਹ ਆਪਣੀਆਂ ਬਚਪਨ ਦੀਆਂ ਜਾਂ ਈਵਨ ਜਵਾਨੀ ਦੀਆਂ ਜਿਹੜੀਆਂ ਗੱਲਾਂ ਨੇ, ਉਹਨਾਂ ਨੂੰ ਬਿਲਕੁਲ ਜਿਵੇਂ ਰੀਲ ਦੇ ਵਿੱਚ ਰਿਕਾਰਡ ਹੁੰਦੀ ਹੈ ਕੋਈ ਚੀਜ਼, ਉਵੇਂ ਹੀ ਉਹ ਸੁਣਾਉਂਦੇ ਨੇ, ਉਸ ਨੂੰ ਉਹ ਨਹੀਂ ਭੁੱਲਦੇ।
ਜੀ।
ਸੋ ਬਹੁਤ ਵਾਰ ਜਿਹੜਾ ਇੱਕ ਚੰਗਾ ਰੁਝਾਨ ਸੀ, ਹੁਣ ਤਾਂ ਕਿਉਂਕਿ ਗੂਗਲ ਨੇ ਔਰ ਦੂਸਰੀਆਂ ਚੀਜ਼ਾਂ ਨੇ ਇਨਫੋਰਮੇਸ਼ਨ ਮਾਊਸ ਅਵੇ ਕਰ ਦਿੱਤੀ, ਉਹ ਕੋਈ ਲੋੜ ਮੁਤਾਬਕ ਪੜ੍ਹਦਾ, ਪਰ ਪੁਰਾਣੇ ਪੀਰੀਅਡ 'ਚ ਅੱਜ ਤੋਂ ਕੁਛ ਵਕਤ 20, 25, 30, 40 ਸਾਲ ਪਹਿਲਾਂ ਇੱਕ ਘਰਾਂ ਦੇ ਵਿੱਚ ਜੇ ਤੁਸੀਂ ਗੁਰਮਤਿ ਲਿਟਰੇਚਰ ਜਾਂ ਪੰਥ 'ਚ ਕੀ ਵਾਪਰਦਾ ਉਹਦੇ ਲਈ ਅੱਡ ਅੱਡ ਪਬਲੀਕੇਸ਼ਨਸ ਜਿਹੜੀਆਂ ਨੇ ਉਹ ਬਹੁਤ ਥੋੜ੍ਹੀਆਂ ਸੀ ਉਦੋਂ, ਗਿਣਤੀ 'ਤੇ ਗਿਣੀਆਂ ਜਾ ਸਕਦੀਆਂ।
ਜੀ।
ਸਿੱਖ ਰਿਵਿਊ ਕਲਕੱਤਾ ਤੋਂ ਸੀ, ਸਿੱਖ ਸੰਦੇਸ਼ ਜੰਮੂ ਤੋਂ ਛਪਦਾ ਸੀ, ਗੁਰਮਤਿ ਪ੍ਰਕਾਸ਼ ਵੀ ਪੁਰਾਣਾ ਹੈ, ਗੁਰਦੁਆਰਾ ਗਜ਼ਟ ਸ਼੍ਰੋਮਣੀ ਕਮੇਟੀ ਦੀ ਪਬਲੀਕੇਸ਼ਨ ਸੀ। ਦੋ ਅਖਬਾਰਾਂ ਜਿਹੜੀਆਂ ਅਦਰ ਦੈਨ ਕਿ ਰੋਜ਼ਾਨਾ ਅਖਬਾਰਾਂ, ਅਜੀਤ ਔਰ ਜਥੇਦਾਰ ਅਖਬਾਰ, ਹੁਣ ਤਾਂ ਉਹ ਬੰਦ ਹੋ ਗਈ, ਫਿਰ ਕੌਮੀ ਦਰਦ ਚੱਲੀ, ਉਹ ਵੀ ਬੰਦ ਹੋ ਗਈ। ਦੋ ਅਖਬਾਰਾਂ ਅੰਮ੍ਰਿਤਸਰ ਤੋਂ ਛਪਦੀਆਂ ਸੀ, ਖਾਲਸਾ ਸਮਾਚਾਰ, ਖਾਲਸਾ ਐਡਵੋਕੇਟ।
ਜੀ।
ਚੀਫ ਖਾਲਸਾ ਦੀਵਾਨ ਦੀਆਂ ਪਬਲੀਕੇਸ਼ਨ ਹੁਣ ਦੋਵੇਂ ਹੀ ਬੰਦ ਹੋ ਚੁੱਕੀਆਂ ਨੇ, ਗਿਆਨੀ ਮਹਾਨ ਸਿੰਘ ਉਹਨਾਂ ਦੇ ਐਡੀਟਰ ਹੁੰਦੇ ਸੀ। ਔਰ ਮੈਂ ਇਹ ਵੇਰਵਾ ਇਸ ਲਈ ਦਿੱਤਾ ਵੀ ਆਲਮੋਸਟ ਸਾਰੀਆਂ ਹੀ ਪਬਲੀਕੇਸ਼ਨ ਸਾਡੇ ਘਰ ਆਉਂਦੀਆਂ ਸੀ ਔਰ ਪਰਿਵਾਰ 'ਚ ਮੈਨੂੰ ਜ਼ਿਆਦਾ ਹੀ ਕੋਈ ਸ਼ੌਕ ਸੀ ਧਾਰਮਿਕ ਵਾਲੇ ਪਾਰਟ ਤੋਂ ਵੀ।
ਜੀ।
ਔਰ ਕਿਉਂਕਿ ਇਹ ਮੈਂ ਇਸ ਲਈ ਕਿਹਾ ਕਿ ਬਾਅਦ ਦੇ ਵਿੱਚ ਇਸ ਨੂੰ ਮੈਂ ਕਿਸੇ ਰੈਫਰੈਂਸ ਦੇਖਣਾ ਚਾਹਿਆ, ਪਰ ਮੈਨੂੰ ਇਹ ਕਿਤੇ ਘਟਨਾਕ੍ਰਮ ਮਿਲਿਆ ਨਹੀਂ ਹੈ। ਪਰ ਕਿਉਂਕਿ ਮੇਰੀ ਇਹ ਯਾਦਾਸ਼ਤ ਦੇ ਵਿੱਚ ਹੈ, ਖਾਲਸਾ ਸਮਾਚਾਰ 'ਚ ਗਿਆਨੀ ਮਹਾਂ ਸਿੰਘ ਹੋਰਾਂ ਨੇ ਕੋਟ ਕਰਕੇ ਲਿਖਿਆ ਸੀ, ਜ਼ਰੂਰ ਕੋਈ ਸੋਰਸ ਹੋਏਗਾ। ਔਰ ਉਹਨਾਂ ਨੇ ਦੋ ਘਟਨਾਵਾਂ ਉਹਦੇ 'ਚ ਦਿੱਤੀਆਂ। ਪਹਿਲੀ ਸ਼ਾਇਦ ਇਸ ਨੂੰ ਉਹਨਾਂ ਨੇ ਕਨਿੰਗਮ ਦੇ ਹਵਾਲੇ ਨਾਲ ਦਿੱਤਾ ਸੀ। ਕਨਿੰਗਮ ਜਿਸ ਨੇ ਹਿਸਟਰੀ ਆਫ the Sikhs ਲਿਖੀ, ਔਰ ਉਹ ਪਹਿਲੀ ਜੰਗ ਜਿਹੜੀ ਸਿੱਖਾਂ ਅੰਗਰੇਜ਼ਾਂ ਦੀ ਹੋਈ 1844 'ਚ, ਉਹਦਾ ਚਸ਼ਮਦੀਦ ਵੀ ਸੀ। ਔਰ ਕਿਉਂਕਿ ਉਸ ਤੋਂ ਪਹਿਲਾਂ ਉਹ ਸ਼ਾਇਦ ਅਸਿਸਟੈਂਟ ਰੈਜ਼ੀਡੈਂਟ ਸੀ ਲੁਧਿਆਣਾ ਉਹ ਛਾਉਣੀ 'ਚ ਅੰਗਰੇਜ਼ਾਂ ਦੇ, ਸੋ ਉਸ ਲੜਾਈ ਦੀ ਉਹ ਕਮਾਂਡ ਵੀ ਕਰ ਰਿਹਾ ਸੀ, ਇਨਸਾਈਡ ਉਹਦੇ ਕੋਲ ਜਾਣਕਾਰੀ ਵੀ ਸੀ।
ਜੀ।
ਇਹੀ ਕਾਰਨ ਹੈ ਕਿ ਉਹਨੇ ਜਦੋਂ ਕੁਝ ਸਾਲ ਬਾਅਦ ਕਿਤਾਬ ਹਿਸਟਰੀ ਆਫ the Sikhs ਲਿਖੀ ਤਾਂ ਉਹਦੇ 'ਚ ਉਹਨੇ ਕਿਹਾ ਸੀ ਕਿ ਇਹਨਾਂ ਜੰਗਾਂ ਦੇ ਨਤੀਜੇ ਕੋਈ ਹੋਰ ਹੀ ਹੁੰਦੇ ਜੇ ਸ਼ੇਰਾਂ ਦੀ ਕੌਮ ਦੀ ਅਗਵਾਈ ਜਿਹੜੇ ਨੇ ਉਹ ਗੱਦਾਰ ਨਾ ਕਰ ਰਹੇ ਹੁੰਦੇ। ਪਰ ਜਿਹੜੀ ਘਟਨਾ ਇਸ ਹਵਾਲੇ ਨਾਲ, ਜਿਵੇਂ ਤੁਸੀਂ ਸਰਬੱਤ ਖਾਲਸਾ ਦੇ ਸਫਲ ਹੋਣ ਤੇ ਵਧਾਈ ਦਿੱਤੀ ਹੈ, ਇਸ ਨਾਲ ਜਿਹੜੀ ਜੁੜੀ ਘਟਨਾ ਮੇਰੇ ਮਨ 'ਚ ਅੱਜ ਸਵੇਰ ਤੋਂ ਹੀ ਆ ਰਹੀ ਸੀ, ਕਿਉਂਕਿ ਫਿਕਰਮੰਦੀ ਤਾਂ ਸੀ ਜਿਸ ਕਿਸਮ ਦਾ ਮਾਹੌਲ ਬਾਦਲਾਂ ਨੇ ਰਿਪਰੈਸਿਵ ਸਿਸਟਮ ਦੇ ਨਾਲ ਸਿਰਜਿਆ ਹੋਇਆ ਸੀ।
ਜੀ,
ਆਲਮੋਸਟ ਐਮਰਜੈਂਸੀ ਕਰਫਿਊ ਵਰਗੇ ਹਾਲਾਤ ਸੀ।
ਜੀ।
ਇੱਕ ਅੰਦਾਜ਼ੇ ਮੁਤਾਬਕ 3000 ਤੋਂ ਜ਼ਿਆਦਾ ਜਿਹੜੀਆਂ ਨੇ ਗ੍ਰਿਫਤਾਰੀਆਂ ਅੱਡ ਅੱਡ ਥਾਵਾਂ ਤੋਂ, ਔਰ ਬਿਲਕੁਲ ਸਾਰੀਆਂ ਸੜਕਾਂ ਜਿਹੜੀਆਂ ਬਠਿੰਡੇ ਨੂੰ ਜਾਂ ਦਮਦਮਾ ਸਾਹਿਬ ਨੂੰ ਜਾਂਦੀਆਂ ਨੇ, ਸਾਬੋ ਕੀ ਤਲਵੰਡੀ ਟਾਊਨ, ਉਹ ਸਾਰੀਆਂ ਨੂੰ ਬਲੌਕ ਕੀਤਾ ਹੋਇਆ ਸੀ। ਔਰ ਜਿੱਥੇ ਜਿਹਨਾਂ ਖੇਤਾਂ ਦੇ ਵਿੱਚ ਜਿਹੜਾ 15 ਏਕੜ ਦਾ ਪਲੇਸ ਜਿੱਥੇ ਕਿ ਸਰਬੱਤ ਖਾਲਸਾ ਹੋਣਾ ਸੀ, ਉਸ ਨੂੰ ਵੀ ਚਾਰ ਚੁਫੇਰਿਓਂ ਪੁਲਿਸ ਨੇ ਘੇਰਿਆ ਹੋਇਆ ਸੀ। ਕੋਈ ਵੀ ਜਿਹੜੀ ਲੀਡ ਰੋਡ ਹੈ ਜਾਂ ਕੋਈ ਈਵਨ ਜਿਹੜੀਆਂ ਲਿੰਕ ਰੋਡਸ ਨੇ, ਉਹਨਾਂ ਦੇ ਉੱਤੇ ਵੀ ਵੱਡੀ ਗਿਣਤੀ 'ਚ ਪੁਲਿਸ ਔਰ ਰੈਪਿਡ ਪੁਲਿਸ ਫੋਰਸ ਜਿਹੜੀਆਂ ਸੈਂਟਰ ਦੀਆਂ ਏਜੰਸੀਜ਼ ਨੇ ਆਈਆਂ ਹੋਈਆਂ। ਸੋ ਜ਼ਾਹਰ ਹੈ ਕਿ ਇੱਕ ਵਾਰ ਇਹ ਜ਼ਰੂਰ ਲੱਗਦਾ ਸੀ ਕਿ ਕਿਤੇ ਇਹ ਨਾ ਹੋਏ ਕਿ ਜਿਹੜੀ ਖਾਲਸੇ ਦੀ ਡਿਫਾਈਨਡ ਸਪਿਰਿਟ ਹੈ ਉਹ ਇੱਥੇ ਆਪਣਾ ਜਲਵਾ ਨਾ ਦਿਖਾ ਸਕੇ ਜਾਂ ਕੋਈ ਐਸਾ। ਲੇਕਿਨ ਇੱਕ ਆਸ ਬੱਝੀ ਸੀ ਕਿ ਜਦੋਂ ਅਖੰਡ ਪਾਠ ਸਾਹਿਬ ਆਰੰਭ ਹੋਇਆ, ਔਰ ਭਾਵੇਂ ਵੱਡੀ ਗੱਡੀ ਦੇ ਵਿੱਚ ਹੀ, ਉਹ ਵੀ ਇੱਕ ਟੈਕਨੀਕ ਦੇ ਨਾਲ ਸੀ।
ਜੀ।
ਸੋ ਇਹਦੇ 'ਚ ਸੀ ਕਿ ਵੀ ਜੇ ਹੁਣ ਇਹ ਅਖੰਡ ਪਾਠ ਭੰਗ ਕਰਨ ਦੀ ਕੋਸ਼ਿਸ਼ ਕਰਨਗੇ ਤਾਂ ਫਿਰ ਜੈਤੋ ਦੇ ਮੋਰਚੇ ਦੀ ਕਹਾਣੀ ਦੁਹਰਾਈ ਜਾਏਗੀ। ਸੋ ਇਹ ਹੈ ਵੀ ਘੱਟੋ ਘੱਟ ਅਖੰਡ ਪਾਠ ਦਾ ਹੀ ਭੋਗ ਪੈ ਜਾਏ, ਅਰਦਾਸ ਹੋ ਜਾਏ, ਉਸ ਨੂੰ ਵੀ ਅਸੀਂ ਸਫਲਤਾ ਕਹਿ ਸਕਦੇ ਹਾਂ। ਪਰ ਗੱਲ ਮੈਂ ਸਭਰਾਵਾਂ ਦੀ ਜੰਗ ਦੀ ਕਰਾਂ ਜਿਹੜੀ ਕਨਿੰਗਮ ਦੇ ਹਵਾਲੇ ਨਾਲ ਹੈ, ਕਿਉਂਕਿ ਜ਼ਾਹਰ ਹੈ ਸਭਰਾਵਾਂ 'ਚ ਵੀ ਉਹੀ ਕੁਝ ਹੋ ਰਿਹਾ ਸੀ ਜਾਂ ਉਹੀ ਕੁਝ ਹੋਇਆ ਜੋ ਅੱਜ ਇੱਕ ਪਾਸੇ ਪੰਥ ਪ੍ਰਸਤ ਸਿੱਖ ਸਰਬੱਤ ਖਾਲਸਾ ਦਾ ਆਪਣਾ ਮੁੱਢਲਾ ਹੱਕ ਉਸ ਨੂੰ ਇਸਤੇਮਾਲ ਕਰ ਰਹੇ ਸੀ ਔਰ ਸਰਕਾਰੀ ਜ਼ਬਰ ਦਾ ਸ਼ਿਕਾਰ ਸੀ।
ਜੀ।
ਔਰ ਦੂਸਰੇ ਪਾਸੇ ਦਿੱਲੀ ਦਰਬਾਰ ਦਾ ਹੱਥ ਠੋਕਾ ਪ੍ਰਕਾਸ਼ ਸਿੰਘ ਬਾਦਲ ਆਪਣੇ ਸਾਰੇ ਸਰਕਾਰੀ ਸਾਧਨਾਂ ਨਾਲ ਆਪਣਾ ਜਨਮ ਦਿਨ ਮਨਾਉਣ ਦੀ ਖੁਸ਼ੀ ਦੇ ਵਿੱਚ ਉਸ ਸਰਬੱਤ ਖਾਲਸਾ ਨੂੰ ਅਨਰਾਊਟ ਕਰਕੇ ਮੋਗੇ ਦੇ ਵਿੱਚ ਜਿਹੜੇ ਪਹਾੜੇ ਦੇ ਉੱਤੇ ਲਿਆਂਦੇ ਹੋਏ ਲੋਕ, ਜਿਨ੍ਹਾਂ ਦੇ ਵਿੱਚ ਜੇ ਉੱਥੇ 30,000 ਦੀ ਗਿਣਤੀ ਸੀ, ਅੱਜ ਹੀ ਮੈਂ ਡਿਫਰੈਂਟ ਸੋਰਸਿਸ ਨਾਲ Punjab 'ਚ ਵੀ ਇਨ ਟੱਚ ਰਿਹਾ ਤੇ ਉਹਨਾਂ ਨੇ ਕਿਹਾ ਜੀ ਕਿ ਲਗਭਗ 20,000 ਬੰਦਾ ਤੇ ਉਹ ਮਨਰੇਗਾ ਵਾਲਾ ਹੈਗਾ, ਜਿਹੜੇ ਸੈਂਟਰਲ ਸਕੀਮ ਦੇ ਥੱਲੇ 3 ਮਹੀਨੇ ਜਿਹਨਾਂ ਨੂੰ ਇੰਪਲੋਇਮੈਂਟ ਦਿੱਤੀ ਜਾਂਦੀ ਹੈ, ਉਹਨਾਂ ਨੂੰ ਉਹ ਦਿੰਦੇ ਹੀ ਉੱਥੇ ਨੇ, ਕਿਉਂਕਿ ਸਰਪੰਚ ਤਸਦੀਕ ਕਰਦੇ ਨੇ ਸਾਰੇ ਵੀ ਉਹ ਸਾਰੇ ਢੋ ਕੇ ਉਹਨਾਂ ਨੇ ਲਿਆਂਦੇ ਹੋਏ ਸੀ।
ਜੀ।
ਪਰ ਇਹ ਇੱਕ ਪਾਸੇ ਪੰਥ ਪ੍ਰਸਤੀ ਦੀ ਸੋਚ ਉਸ ਧਰਤੀ ਤੇ ਉਸ ਦੀ ਪਰਖ ਸੀ, ਦੂਜੇ ਪਾਸੇ ਜਿਹੜੇ ਹੱਥ ਠੋਕਾ ਸੋਚ ਹੈ ਉਹਨਾਂ ਨੇ ਮਿੱਥਿਆ ਹੋਇਆ ਸੀ ਕਿ ਇਸ ਇਕੱਠ ਨੂੰ ਹੋਣ ਨਹੀਂ ਦੇਣਾ ਔਰ ਆਪਣੇ ਇਕੱਠ 'ਚ ਅਸੀਂ ਲੱਖਾਂ ਦੀ ਗਿਣਤੀ ਦੇ ਵਿੱਚ ਪਹਾੜੇ ਦੇ ਟੱਟੂ ਇਕੱਠੇ ਕਰਕੇ ਦੱਸਣਾ ਵੀ ਅਸਲੀ ਪੰਥ ਅਸੀਂ। ਇਹੀ ਸਿਨੇਰੀਓ ਸਭਰਾਵਾਂ ਦੇ ਵੀ ਲੜਾਈ ਜੰਗ ਸੀ। ਇੱਕ ਪਾਸੇ ਸਰਦਾਰ ਸ਼ਾਮ ਸਿੰਘ ਅਟਾਰੀ ਵਾਲਾ, ਜਿਹੜਾ ਕਿ ਲਾਸਟ ਹੋਪ ਸੀ ਜਿੰਦਾਂ ਦੀ, ਜਿਸ ਨੂੰ ਸਾਡੇ ਬੜੇ ਵੱਡੇ ਢਾਡੀ ਹੋਏ ਨੇ ਸੋਹਣ ਸਿੰਘ ਸੀਤਲ, ਉਹ ਜਦੋਂ ਉਸ ਨੂੰ ਉਹਨਾਂ ਨੇ ਬਿਆਨਣਾ ਕਿ ਕਿਵੇਂ ਮਹਾਰਾਣੀ ਜਿੰਦਾ ਨੇ ਸ਼ਾਮ ਸਿੰਘ ਅਟਾਰੀ ਵਾਲਾ, ਜਿਨ੍ਹਾਂ ਦਾ ਅਟਾਰੀ ਵਾਲੇ ਦੀ ਡਾਟਰ ਬੀਬੀ ਨਿਹਾਲ ਕੌਰ ਮਹਾਰਾਜਾ ਰਣਜੀਤ ਸਿੰਘ ਦੇ ਪੋਤੇ ਨੂੰ ਵਿਆਹੀ ਹੋਈ ਸੀ, ਕੰਵਰ ਨੌ ਨਿਹਾਲ ਸਿੰਘ ਨੂੰ, ਕਿ ਜਿੰਦਾ ਨੇ ਖੂਨ ਦੇ ਨਾਲ ਚਿੱਠੀ ਲਿਖੀ ਸ਼ਾਮ ਸਿੰਘ ਅਟਾਰੀ ਵਾਲੇ ਨੂੰ ਕਿ ਸਰਦਾਰ ਜੀ ਤੁਸੀਂ ਅਖੀਰਲੀ ਆਸ ਹੋ, ਤੁਸੀਂ ਤੁਹਾਡੇ ਪਿਤਾ ਨੇ ਮਿਹਨਤ ਕਰਕੇ ਸਿੱਖ ਰਾਜ ਬਣਾਇਆ ਔਰ ਅੱਜ ਫਰੰਗੀ ਦੀ ਇਸ ਤੇ ਅੱਖ ਹੈ।
ਜੀ।
ਚਲੋ ਇਹ ਇੱਕ ਅੰਦਾਜ਼ ਹੈ, ਔਰ ਲੇਕਿਨ ਮੈਂ ਸਮਝਦਾ ਵੀ ਜਿਹੜੀਆਂ ਜਦੋਂ ਅਸੀਂ ਗਲਤੀਆਂ ਬੀਤੇ ਦੀਆਂ ਔਰ ਅੱਜ ਵੀ ਈਵਨ ਸਾਡੀ ਲੀਡਰਸ਼ਿਪ ਵੀ ਜਦੋਂ ਮਿਸਟੇਕਸ ਕਰਦੀ ਹੈ ਤੇ ਫਿਰ ਉਹ ਜਿਹੜੀਆਂ ਇਤਿਹਾਸ 'ਚ ਹੋਈਆਂ ਹੋਈਆਂ ਗਲਤੀਆਂ ਮੇਰੇ ਮਨ ਦੇ ਸਾਹਮਣੇ ਉਹ ਆ ਜਾਂਦੀਆਂ ਨੇ। ਪਰ ਉਸ ਜੰਗ ਦੀ ਕਮਾਂਡ ਜਿਹੜੀ ਆ ਉਹ ਸ਼ਾਮ ਸਿੰਘ ਅਟਾਰੀ ਵਾਲੇ ਨੂੰ ਨਹੀਂ ਸੀ ਦਿੱਤੀ ਗਈ। ਉਸ ਦੇ ਵਿੱਚ ਤੇਜ ਸਿੰਘ, ਲਾਲ ਸਿੰਘ, ਉਹੀ ਕਮਾਂਡਰ ਇਨ ਚੀਫ ਤੇਜ ਸਿੰਘ ਔਰ ਉਹੀ ਗੱਦਾਰ ਲਾਲ ਸਿੰਘ, ਉਹ ਉਸ ਖਾਲਸਾ ਫੌਜ ਦੇ ਇੰਚਾਰਜ ਬਣਾਏ ਹੋਏ ਸੀ। ਸੋ ਜਿਹੜੇ ਸਿੱਖ ਆਪਣੀ ਧਰਤੀ ਦੀ ਆਜ਼ਾਦੀ ਲਈ ਲੜ ਰਹੇ ਸੀ ਉਹ ਤਾਂ ਗਏ ਮਰਨ ਦੇ ਲਈ, ਜੂਝਣ ਦੇ ਲਈ, ਹਰਾਣ ਦੇ ਲਈ ਦੁਸ਼ਮਣ ਨੂੰ, ਔਰ ਉਹਨਾਂ ਦੀ ਗਾਥਾ ਤਾਂ ਇੱਕ ਆਪਣੀ ਕਿਸਮ ਦੀ ਗਾਥਾ ਹੈ ਜਿਸ ਨੂੰ ਸ਼ਾਹ ਮੁਹੰਮਦ ਨੇ, ਜਿਹਨੇ ਜੰਗ ਹਿੰਦ Punjab ਲਿਖਿਆ, ਜਿਹਨੂੰ ਜੰਗਨਾਮਾ ਸਿੰਘਾਂ ਫਰੰਗੀਆਂ ਵੀ ਕਿਹਾ ਜਾਂਦਾ ਹੈ, ਤੇ ਉਸ ਦੇ ਵਿੱਚ ਉਹਨੇ ਕਿਹਾ ਕਿ ਸ਼ਾਹ ਮੁਹੰਮਦਾ ਸਿੰਘਾਂ ਨੇ ਗੋਰਿਆਂ ਦੇ ਵਾਂਗ ਨਿੰਬੂਆਂ ਲਹੂ ਨਿਚੋੜ ਸੁੱਟੇ।
ਜੀ।
ਉਹ ਆਪਣੇ ਸਨ, ਪਰ ਦੂਜੇ ਪਾਸੇ ਜਿਨ੍ਹਾਂ ਦੇ ਹੱਥ ਕਮਾਂਡ ਸੀ, ਲਾਲ ਸਿੰਘ, ਤੇਜ ਸਿੰਘ, ਉਹ ਉਹਨਾਂ ਨੇ ਕਿਵੇਂ ਉਸ ਭਖਦੀ ਜੰਗ ਵਿੱਚ ਜਦੋਂ ਸਿੱਖ ਫੌਜ ਜਿੱਤ ਰਹੀ ਸੀ, ਜੰਗ ਚੋਂ ਭੱਜੇ ਜਾਣ ਲੱਗੇ, ਸਤਲੁਜ ਦਾ ਬੇੜੀਆਂ ਦਾ ਪੁਲ ਵੀ ਤੋੜਿਆ ਔਰ ਜਦੋਂ ਦੁਸ਼ਮਣ ਦੀਆਂ ਤੋਪਾਂ ਅੱਗ ਉਗਲ ਰਹੀਆਂ ਸੀ ਔਰ ਸਾਡੀਆਂ ਤੋਪਾਂ ਵੱਲੋਂ ਵੀ ਬਰਾਬਰ ਫਾਇਰਿੰਗ ਹੋ ਰਹੀ ਸੀ, ਅਚਾਨਕ ਜਿਹੜੇ ਤੋਪਚੀ ਸੀ ਔਰ ਜਿਹੜੇ ਉਹਨਾਂ ਨੂੰ ਹੈਲਪ ਕਰਦੇ ਸੀ, ਜਿਹੜਾ ਉਹ ਗੋਲੇ ਦੇਣ ਲਈ ਕਹਿਣ ਲੱਗੇ ਜੀ ਅਸੀਂ ਬੋਰੀਆਂ ਖੋਲ੍ਹ ਰਹੇ ਹਾਂ, ਵਿੱਚੋਂ ਤਾਂ ਸਰ੍ਹੋਂ ਨਿਕਲ ਰਹੀ ਹੈ, ਵਿੱਚ ਤਾਂ ਹੈ ਹੀ ਨਹੀਂ।
ਜੀ।
ਔਰ ਇਹ ਉਹ ਪੀਰੀਅਡ ਸੀ ਕਿ ਫਿਰ ਸ਼ਾਮ ਸਿੰਘ ਅਟਾਰੀ ਵਾਲੇ ਨੇ ਕਿਹਾ ਕਿ ਭਾਈ ਅੱਜ ਉਹ ਗੱਦਾਰਾਂ ਦੀ ਬਦੌਲਤ ਸਾਡਾ ਰਾਜ, ਸਾਡੀ ਅਣਖ, ਇਹ ਦੋਨਾਂ ਦੇ ਉੱਤੇ ਹੀ ਸਵਾਲੀਆ ਨਿਸ਼ਾਨ ਲੱਗ ਰਹੇ ਔਰ ਰਾਜ ਤਾਂ ਸ਼ਾਇਦ ਅਸੀਂ ਹੁਣ ਨਾ ਬਚਾ ਸਕੀਏ, ਪਰ ਸ਼ਹੀਦੀ ਸਾਨੂੰ ਗੁਰੂ ਨੇ ਦਿੱਤੀ ਹੋਈ ਹੈ ਔਰ ਆਪਣੀਆਂ ਹੁਣ ਤਲਵਾਰਾਂ ਹੀ ਧੂ ਲਓ ਔਰ ਦੁਸ਼ਮਣ ਦੇ ਵਿੱਚ ਧਾਈ ਕਰਕੇ ਪਈਏ।
ਜੀ।
ਔਰ ਜਿਵੇਂ ਸਰਦਾਰ ਸ਼ਾਮ ਸਿੰਘ ਅਟਾਰੀ ਵਾਲਾ ਔਰ ਸਾਰੀ ਫੌਜ ਜਾ ਕੇ ਜੂਝੀ। ਸੋ ਜਿਹੜੀ ਘਟਨਾ ਦੇ ਨਾਲ ਮੈਂ ਇਸ ਨੂੰ ਦੇਖਣਾ ਚਾਹੁੰਦਾ ਹਾਂ, ਉਹਦੇ 'ਚ ਕਨਿੰਗਮ ਨੇ ਇਹ ਕਿਹਾ, ਉਹਨੇ ਕਿਹਾ ਕਿ ਭਾਈ ਜਦੋਂ ਕਿ ਉਹ ਸਿੰਘ ਜੂਝ ਰਹੇ ਸੀ, ਇੱਕ ਬਿਰਧ ਸਿੰਘ, ਇਹ ਸ਼ਾਮ ਸਿੰਘ ਅਟਾਰੀ ਵਾਲਾ ਨੇ ਕਿਸੇ ਹੋਰ ਦਾ ਬੁੱਢੇ ਉਹਨੇ ਸਿੱਖ ਸਿਪਾਹੀ ਦਾ ਜ਼ਿਕਰ ਕੀਤਾ ਕਿ ਜਿਸ ਦੇ ਸਰੀਰ 'ਚ ਕਈ ਗੋਲੀਆਂ ਲੱਗੀਆਂ ਸੀ ਔਰ ਉਹਦਾ ਸਰੀਰ 'ਚੋਂ ਲਹੂ ਦਾ ਪਰਨਾਲਾ ਵਗ ਰਿਹਾ ਸੀ, ਉਹ ਤਲਵਾਰ ਲੈ ਕੇ ਮੇਰੇ ਵੱਲ ਭੱਜਿਆ ਔਰ ਮੈਂ ਉਹਨੂੰ ਕਿਹਾ ਕਿ ਵੀ ਤੁਹਾਡੀ ਫੌਜ ਹਾਰ ਚੁੱਕੀ ਹੈ, ਜਰਨੈਲ ਤੁਹਾਡੇ ਜਿਹੜੇ ਨੇ ਉਹ ਭੱਜ ਗਏ ਨੇ ਔਰ ਦੂਜਾ ਤੂੰ ਹਥਿਆਰ ਕਿਉਂ ਨਹੀਂ ਸੁੱਟਦਾ?
ਜੀ।
ਤੇ ਕਹਿੰਦੇ ਵੀ ਉਸ ਨੇ ਕਿਹਾ ਕਿ ਵੀ ਅਜੇ ਪੰਥ ਦਾ ਹੁਕਮ ਨਹੀਂ ਆਇਆ ਔਰ ਇਹ ਕਹਿ ਕੇ ਉਹਨੇ ਮੇਰੇ ਤੇ ਤਲਵਾਰ ਦਾ ਵਾਰ ਕਰਨਾ ਚਾਹਿਆ, ਪਰ ਅਚਾਨਕ ਜਿਹੜਾ ਉਹ ਵਾਰ ਕਰਦਿਆਂ ਕਰਦਿਆਂ ਇੰਨਾ ਕੁ ਖੂਨ ਨਿਕਲ ਚੁੱਕਾ ਸੀ ਕਿ ਉਹ ਮੌਕੇ ਤੇ ਡਿੱਗ ਕੇ ਸ਼ਹੀਦ ਹੋ ਗਿਆ। ਉਹਨੇ ਕਿਹਾ ਵੀ ਉਦੋਂ ਮੇਰੇ ਮਨ 'ਚ ਚਾਹਨਾ ਆਈ, ਖਿਆਲ ਆਇਆ ਕਿ ਵੀ ਇਹ ਪੰਥ ਕੀ ਹੈ ਕਿ ਵੀ ਅਸੀਂ ਇਹਨਾਂ ਦੇ ਸਾਰੀ ਲੀਡਰਸ਼ਿਪ, ਸਾਰਾ ਪਾਰਟ ਜਿਹੜਾ ਉਹ ਖਰੀਦਿਆ ਹੋਇਆ। ਉਹਨੇ ਕਿਹਾ ਜੀ ਫਿਰ ਜਦੋਂ Punjab ਸਾਡੇ ਕਬਜ਼ੇ 'ਚ ਆਇਆ ਔਰ ਕੁਝ ਸਮੇਂ ਬਾਅਦ ਮੈਂ ਜ਼ਿਲ੍ਹਾ ਅੰਮ੍ਰਿਤਸਰ ਦੇ ਇੱਕ ਪਿੰਡ ਦੇ ਖੇਤਾਂ ਵਿੱਚ ਗੁਜ਼ਰਦਿਆਂ, ਜਿੱਥੇ ਕਿ ਇੱਕ ਬਿਰਧ ਬਾਬਾ ਗੋਡੀ ਕਰ ਰਿਹਾ ਸੀ, ਮੈਂ ਉਸ ਦੇ ਕੋਲ ਖਲੋਤਾ, ਦੁਭਾਸ਼ੀਆ ਮੇਰੇ ਨਾਲ ਸੀ ਔਰ ਮੈਂ ਉਹਦੇ ਰਾਹੀਂ ਉਹਨੂੰ ਪੁੱਛਿਆ ਕਿ ਇਹ ਬਾਬਾ ਇਹ ਪੰਥ ਕੀ ਹੁੰਦਾ ਹੈ?
ਜੀ।
ਤਾਂ ਕਹਿਣ ਲੱਗਾ ਵੀ ਉਹ ਬਜ਼ੁਰਗ ਖਲੋ ਗਿਆ, ਉਸ ਦੇ ਚਿਹਰੇ ਦਾ ਰੰਗ ਬਦਲਿਆ, ਉਸ ਦੇ ਚਿਹਰੇ ਦੇ ਉੱਤੇ ਇੱਕ ਬੜੀ ਜਲਾਲ ਭਰੀ ਰੰਗਤ ਆਈ ਔਰ ਉਸਨੇ ਤਿੰਨ ਵਾਰ ਕਿਹਾ ਪੰਥ, ਪੰਥ, ਪੰਥ। ਤਾਂ ਕਹਿੰਦੇ ਵੀ ਮੈਨੂੰ ਇਸ ਗੱਲ ਦੀ ਸਮਝ ਆਈ ਕਿ ਇਸ ਗੱਲ ਦਾ ਸੰਬੰਧ ਕਿਸੇ ਰੂਹਾਨੀ ਚੀਜ਼ ਨਾਲ ਹੈ, ਕਿਸੇ ਅੰਦਰ ਨਾਲ ਹੈ, ਜਿਹਨੂੰ ਫਾਈਲਾਂ ਔਰ ਕਾਗਜ਼ਾਂ 'ਚ ਨਹੀਂ ਲਿਖਿਆ ਜਾ ਸਕਦਾ।
ਸੋ ਜ਼ਾਹਰ ਹੈ ਵੀ ਜਦੋਂ ਅਸੀਂ ਗੁਰੂ ਦੇ ਵਿੱਚ ਪੰਥ ਦੀ ਕਲਾ ਦਾ ਪਰਿਵਰਤ ਹੋਣ ਦੀ ਗੱਲ ਕਰਦੇ ਹਾਂ, ਔਰ ਅਕਸਰ ਮੈਂ ਸਰਦਾਰ ਕਪੂਰ ਸਿੰਘ ਉਹਨਾਂ ਨੂੰ ਕੋਟ ਕਰਦਾ ਜਦੋਂ ਬਹੁਤ ਵਾਰ ਨਿਰਾਸ਼ਾ ਦਾ ਮਾਹੌਲ ਵੀ ਬਣ ਜਾਂਦਾ ਸੀ, ਸਰਦਾਰ ਸਾਹਿਬ ਵੀ ਉਦਾਸ ਹੁੰਦੇ ਸੀ, ਪਰ ਉਹਨਾਂ ਨੇ ਫਿਰ ਇੱਕਦਮ ਸਖਤੇ ਵਿੱਚ ਵੀ ਆਉਣਾ, ਰੋਸ 'ਚ ਆਉਣਾ, ਅਕਾਲੀਆਂ ਨੂੰ ਉਹਨਾਂ ਨੇ ਚੰਗੀਆਂ ਮੂੰਹ ਭਰ ਕੇ ਗਾਲਾਂ ਕੱਢਣੀਆਂ ਕਿ ਇਹਨਾਂ ਨੇ ਕਿਵੇਂ ਪੰਥ ਦਾ ਬੇੜਾ ਗਰਕ ਕੀਤਾ।
ਜੀ।
ਫਿਰ ਉਹਨਾਂ ਨੇ ਜਿਹੜਾ ਉਹ ਸ਼ਾਂਤ ਹੋ ਕੇ ਸਹਿ ਚ ਆ ਕੇ ਕਹਿਣਾ ਕਿ ਨਹੀਂ, ਇਸ ਪੰਥ ਦਾ ਵਾਲੀ ਗੁਰੂ ਕਲਗੀਧਰ ਪਾਤਸ਼ਾਹ, ਅਸੀਂ ਜਿੰਨੇ ਮਰਜ਼ੀ ਡੂੰਘੇ ਖੂਹ 'ਚ ਡਿੱਗੇ ਹੋਈਏ ਗੁਰੂ ਸਾਨੂੰ ਕੱਢੇਗਾ।
ਕੱਢੇਗਾ।
ਤੇ ਉਹਨਾਂ ਨੇ ਕਹਿਣਾ ਕਿ ਵੀ ਇਹ ਗੁਰੂ ਦਾ ਇਕਰਾਰਨਾਮਾ ਹੈ ਗੁਰੂ ਕਲਗੀਧਰ ਦਾ ਪੰਥ ਨਾਲ ਕਿ ਪੰਥ ਖਾਲਸਾ ਖੇਤੀ ਮੇਰੀ, ਹਉ ਸੰਭਾਲ ਕਰੋ ਤਿਸ ਕੇਰੀ, ਕਿ ਇਹ ਪੰਥ ਮੇਰੀ ਖੇਤੀ ਹੈ ਤੇ ਮੈਂ ਇਸ ਦੀ ਸੰਭਾਲ ਕਰਾਂਗਾ। ਔਰ ਮੈਂ ਬੀਤੇ ਦਾ ਇਤਿਹਾਸ ਔਰ ਅੱਜ ਦੇ ਪੀਰੀਅਡ 'ਚ ਵੀ ਹੁਣ ਅਸੀਂ ਦੇਖਦੇ ਹਾਂ ਕਿ 2015 ਦੇ ਵਿੱਚ ਜਦੋਂ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਦੀਆਂ ਘਟਨਾਵਾਂ ਉੱਪਰੋਂ ਥੱਲੇ ਹੋਈਆਂ, ਬਾਦਲ ਕੇ ਏਜੰਸੀਆਂ, RSS ਸਾਰੇ ਰਲੇ ਹੋਏ ਤੇ ਸਰਬੱਤ ਖਾਲਸਾ ਦੀ ਕਾਲ ਚੱਬੇ 'ਚ ਹੁੰਦੀ ਹੈ।
ਜੀ।
5 ਲੱਖ ਸਿੱਖ ਆਪ ਮੁਹਾਰਾ ਜਿਹੜਾ ਰੁੱਕਾਂ ਦੇ ਬਾਵਜੂਦ ਪਹੁੰਚ ਜਾਂਦਾ, ਕਿਸੇ ਦੇ ਹੱਥ ਨਿਸ਼ਾਨ ਸਾਹਿਬ ਹੈ, ਕਿਸੇ ਦੇ ਹੱਥ 'ਚ 3 ਫੁੱਟੀ ਕਿਰਪਾਨ ਹੈ।
ਕਿਰਪਾਨ।
ਔਰ ਉਸ ਮਾਹੌਲ ਦੇ ਵਿੱਚ ਜਦੋਂ Punjab ਦੇ ਵਿੱਚ ਕਿਸ ਕਿਸਮ ਦਾ ਡੇਰਾ ਡੰਮ, ਗੁਰੂ ਡੰਮ, ਕੋਈ ਰਾਧਾ ਸੁਆਮੀ, ਕੋਈ ਨਰਕਧਾਰੀ, ਕੋਈ ਆਸ਼ੂਤੋਸ਼, ਕੋਈ ਸੌਦਾ ਸਾਧ, ਕੋਈ ਭਨਿਆਰਾ, ਕੋਈ ਹੋਰ, ਇਹ ਸਾਰੇ ਖੜੇ ਕੀਤੇ ਹੋਏ ਨੇ, ਸਾਰੇ ਪੰਥ ਨੂੰ ਢਾਰਨ ਦੇ ਲਈ ਨੇ। ਫੇਰ ਕਿਵੇਂ Punjab ਦੀ ਜਵਾਨੀ ਨੂੰ ਨਸ਼ਿਆਂ ਦੇ ਹਵਾਲੇ ਕੀਤਾ ਹੋਇਆ ਹੈ, ਪੂਰੇ ਦਾ ਪੂਰਾ Punjab ਨਸ਼ਿਆਂ 'ਚ ਡੋਬਿਆ ਹੋਇਆ। ਉਸ ਸਰਬੱਤ ਖਾਲਸਾ 'ਚੋਂ ਫੈਸਲੇ ਕਿੰਨੇ ਕਾਰਗਰ ਸੀ ਕਿ ਨਹੀਂ ਸੀ, ਇਹਦੇ ਤੇ ਤਾਂ ਡਿਬੇਟ ਹੋ ਸਕਦੀ ਹੈ, ਲੇਕਿਨ ਇਹਦੇ 'ਚ ਕੋਈ ਸ਼ੱਕ ਨਹੀਂ ਹੈ ਕਿ ਗੁਰੂ ਦੀ ਕਲਾ ਪੰਥ ਦੇ ਵਿੱਚ ਵਾਪਰੀ ਔਰ ਚੱਬੇ ਦੇ ਸਰਬੱਤ ਖਾਲਸੇ ਨੇ ਸਾਬਤ ਕਰ ਦਿੱਤਾ ਕਿ ਜਿਸ ਨੂੰ ਪ੍ਰੋਫੈਸਰ ਪੂਰਨ ਸਿੰਘ ਨੇ ਕਿਹਾ ਸੀ ਕਿ Punjab ਨਾ ਹਿੰਦੂ ਨਾ ਮੁਸਲਮਾਨ, Punjab ਜਿਉਂਦਾ ਗੁਰਾਂ ਦੇ ਨਾਂ ਤੇ, ਕਿ ਇਹ ਧਰਤੀ ਗੁਰੂਆਂ ਦੀ ਹੈ ਔਰ ਇੱਥੇ ਗੁਰੂਆਂ ਦੀ ਆਵਾਜ਼ ਨੂੰ, ਇਸ ਧਰਤੀ ਤੋਂ ਖਾਲਸਾ ਪੰਥ ਦੀ ਆਵਾਜ਼ ਨੂੰ ਕੋਈ ਦਬਾਉਣ ਦੀ ਹਿੰਮਤ ਨਾ ਕਰੇ।
ਜੀ ਜੀ
ਔਰ ਹੁਣ ਜਦੋਂ ਇਹ ਸਾਰੇ ਇੱਕ ਸਾਲ 'ਚ 85 ਤੋਂ ਜ਼ਿਆਦਾ, ਇਹ ਫਿਗਰ ਮੈਂ ਵੈਸੇ 100 ਤੋਂ ਜ਼ਿਆਦਾ ਨੋਟ ਕੀਤੀਆਂ ਨੇ, ਪਰ ਕਿਉਂਕਿ ਐਕਟਿੰਗ ਜਥੇਦਾਰ ਸਾਹਿਬਾਨ ਨੇ ਇਹੀ ਗਿਣਤੀ ਵਰਤੀ ਹੈ ਆਪਣੀ, ਜਿਹੜਾ ਉਹਨਾਂ ਨੇ ਮੈਸੇਜ ਦਿੱਤਾ ਹੈ ਜਦੋਂ ਅਰੈਸਟ ਹੋਏ ਵੈਨ ਚੋਂ ਔਰ ਦੂਸਰੇ ਮੌਕੇ ਦੇ ਉੱਤੇ ਵੀ, ਸੋ ਮੈਂ ਉਹਨੂੰ ਸਟਿਕ ਕਰਦਾ। 85 ਤੋਂ ਜ਼ਿਆਦਾ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਦੀਆਂ ਘਟਨਾਵਾਂ ਹੋਈਆਂ। ਪਹਿਲਾ ਸਰਬੱਤ ਖਾਲਸਾ ਕਰਨ ਵਾਲਿਆਂ ਦੇ ਖਿਲਾਫ ਦੇਸ਼ ਧਰੋਹ ਦੇ ਕੇਸ, ਰਜਿਸਟਰ ਹੋਏ, ਕਿਸ ਤਰੀਕੇ ਨਾਲ ਜਥੇਦਾਰਾਂ ਨੂੰ ਵੀ, ਐਕਟਿੰਗ ਜਥੇਦਾਰਾਂ ਨੂੰ ਫੜ ਲਿਆ ਗਿਆ, ਈਵਨ ਬਾਹਰਲੇ ਸਿੱਖਾਂ ਨੂੰ, ਜਿਵੇਂ ਅਸੀਂ ਜ਼ਿਕਰ ਕੀਤਾ ਸੀ ਕਿ ਭਾਈ ਰੇਸ਼ਮ ਸਿੰਘ ਜਿਹੜੇ ਕਿ ਇਸ ਸਰਬੱਤ ਖਾਲਸਾ ਨੂੰ ਵੀ ਅਟੈਂਡ ਕਰਨ ਗਏ, ਪਿਛਲੇ ਸਰਬੱਤ ਖਾਲਸਾ 'ਚ ਉਹਨਾਂ ਦੀ ਸ਼ਮੂਲੀਅਤ ਦੀ ਵਜ੍ਹਾ ਕਰਕੇ ਉਹਨਾਂ ਨੂੰ ਜਿਹੜਾ ਦੇਸ਼ ਧਰੋਹ ਦੇ ਥੱਲੇ ਫੜਿਆ ਹੋਇਆ, ਮਹੀਨੇ ਤੋਂ ਜ਼ਿਆਦਾ ਦਾ ਸਮਾਂ ਹੋ ਗਿਆ।
ਜੀ।
ਔਰ ਇਸ ਵਾਰ ਏਜੰਸੀਆਂ ਨੇ, ਕਿਉਂਕਿ ਪਿਛਲੀ ਵਾਰ ਦੇ ਸਰਬੱਤ ਖਾਲਸੇ ਤੋਂ ਬਾਅਦ ਜਦੋਂ ਤੁਸੀਂ ਮੀਡੀਆ 'ਚ ਔਰ ਇੰਟੈਲੀਜੈਂਸ ਏਜੰਸੀਆਂ ਦੇ ਦੇਖਦੇ ਹੋ, ਉਹਨਾਂ ਨੂੰ ਹੱਥਾਂ ਪੈਰਾਂ ਦੀ ਪੈ ਗਈ ਸੀ ਕਿ ਵੀ ਅਸੀਂ ਤਾਂ ਸਮਝਦੇ ਸੀ ਕਿ ਗੱਲ ਮੁਕਾ ਦਿੱਤੀ ਹੈ ਔਰ ਇੱਥੇ ਤਾਂ 5 ਲੱਖ ਸਿੱਖ ਜੇ ਅੱਜ ਵੀ ਇਸ ਗੱਲ ਦਾ ਮੁਦਈ ਹੈ, ਇਹ ਵੱਖਰੀ ਗੱਲ ਹੈ ਵੀ ਉਹ ਸਰਬੱਤ ਖਾਲਸੇ ਨੇ ਜੇ ਕਿਤੇ khalistan ਦਾ ਰੈਜ਼ੋਲੂਸ਼ਨ ਕੀਤਾ ਹੁੰਦਾ ਤੇ ਕਹਾਣੀ ਡਿਫਰੈਂਟ ਹੁੰਦੀ, ਲੇਕਿਨ ਆਪਣੇ ਆਪ ਦੇ ਵਿੱਚ ਇਹਦੇ 'ਚ ਕੋਈ ਸ਼ੱਕ ਨਹੀਂ ਸੀ ਕਿ ਜਿਹੜੇ 5 ਲੱਖ ਸਿੱਖ ਉਸ ਸਰਬੱਤ ਖਾਲਸਾ ਚ ਆਏ, ਉਹ ਸਿਰ ਤਲੀ ਤੇ ਧਰ ਕੇ ਆਏ ਸੀ ਕਿਸੇ ਵੀ ਕਨਸੀਕੁਐਂਸ ਦੀ ਪਰਵਾਹ ਕੀਤੇ ਬਿਨਾਂ।
ਜੀ।
ਹੁਣ ਇਸ ਇੱਕ ਸਾਲ 'ਚ ਏਜੰਸੀਆਂ ਨੇ ਦੁਬਾਰਾ ਟਿੱਲ ਲਾਇਆ, ਕਿਵੇਂ ਉਹਨਾਂ ਨੇ ਤਿੰਨ ਨੌਜਵਾਨ ਹੁਸ਼ਿਆਰਪੁਰ ਚੋਂ ਚੁੱਕ ਕੇ ਬਾਹਰਲੀਆਂ ਜਥੇਬੰਦੀਆਂ ਨਾਲ ਸੰਬੰਧ ਜੋੜਿਆ, ਪਰਮਜੀਤ ਸਿੰਘ ਪੰਮੇ ਨੂੰ ਪੁਰਤਗਾਲ ਤੋਂ ਐਕਸਟ੍ਰਾਡਾਈਟ ਕਰਨ ਦਾ ਯਤਨ ਕੀਤਾ, ਔਰ Punjab ਦੇ ਵਿੱਚ ਜਿਸ ਕਿਸਮ ਦੇ ਨਾਰਮਲ ਹਾਲਤ ਵਾਲਿਆਂ ਨੂੰ ਵੀ, ਜਿਨ੍ਹਾਂ ਦਾ ਕੋਈ ਬਹੁਤ ਲਾਗਾ ਦੇਗਾ ਨਹੀਂ ਸੀ, ਕੇਸਾਂ ਦੇ ਵਿੱਚ ਉਲਝਾਇਆ। ਔਰ ਇਸ ਵਾਰ ਉਹ ਡਿਟਰਮਿਨਡ ਸੀ ਕਿ ਐਤਕੀ ਅਸੀਂ ਸਰਬੱਤ ਖਾਲਸਾ ਨਹੀਂ ਹੋਣ ਦੇਣਾ। ਔਰ ਇਸ ਦੇ ਲਈ ਬੇਸ਼ੱਕ ਪੰਥਕ ਜਥੇਬੰਦੀਆਂ 'ਚ ਵੀ ਆਪਸੀ ਜਿਹੜਾ ਹਮੇਸ਼ਾ ਦੀ ਤਰ੍ਹਾਂ ਖਿਚਾਅ ਸੀ, ਵਿਧੀ ਵਿਧਾਨ ਕੀ ਹੋਏ, ਜੇ ਤਲਵੰਡੀ ਸਾਬੋ 'ਚ ਹੋਣਾ ਸੀ 10 ਨਵੰਬਰ ਨੂੰ, ਸਰਕਾਰ ਨੇ ਬਿਲਕੁਲ ਉਸ ਨੂੰ ਇੱਕ ਪਾਸੇ ਦਾ ਡੀਸੀ ਰਾਹੀਂ ਡਿਨਾਇਲ ਪਰਮਿਸ਼ਨ, ਜੁਡੀਸ਼ਰੀ ਦਾ ਕੀ ਰੋਲ ਹੈ ਅਸੀਂ ਗੱਲ ਕਰ ਚੁੱਕੇ ਹਾਂ ਕੱਲ੍ਹ ਔਰ ਉਹ ਉਹਨਾਂ ਨੇ ਹੋਣ ਨਹੀਂ ਦਿੱਤਾ।
ਜੀ।
ਨਤੀਜੇ ਦੇ ਤੌਰ ਤੇ ਬੁੱਢਾ ਜੋੜ ਦੇ ਵਿੱਚ ਉਹ ਇੱਕ ਮੀਟਿੰਗ ਦੇ ਫਾਰਮ 'ਚ ਬਦਲਿਆ ਔਰ ਇਹ ਫਿਰ ਫੈਸਲਾ ਹੋਇਆ ਕਿ 8 ਦਸੰਬਰ ਨੂੰ ਹਰ ਹਾਲਤ ਦੇ ਵਿੱਚ ਕੀਤਾ ਜਾਏਗਾ। ਹੁਣ ਇਹ ਸ਼ੋਅ ਆਫ ਸਟਰੈਂਥ ਸੀ, ਕਿਉਂਕਿ 8 ਤਰੀਕ ਦਾ ਹੀ ਬਾਦਲ ਨੇ ਆਪਣਾ ਜਨਮ ਦਿਨ ਮਨਾਉਣ ਦੇ ਨਾਂ ਥੱਲੇ ਦੱਸਣਾ ਸੀ ਕਿ Punjab 'ਚ ਮੇਰਾ ਸਿੱਕਾ ਚੱਲਦਾ ਹੈ, ਦੇਖ ਲਓ ਅਸੀਂ ਤਾਂ ਸਰਬੱਤ ਖਾਲਸਾ ਹੋਣ ਹੀ ਨਹੀਂ ਦਿੱਤਾ ਇੱਥੇ, ਹੁਣ ਕੋਈ ਗੱਲ ਨਹੀਂ ਹੈ, ਹੁਣ ਅਸੀਂ ਜਿਹੜਾ ਸਭ ਨੂੰ ਦਬਾ ਲਿਆ। ਔਰ ਜਿਸ ਕਿਸਮ ਦੀ ਫੜੋ ਫੜਾਈ ਦਾ ਸਿਲਸਿਲਾ ਪਿਛਲੇ ਕਈ ਹਫ਼ਤਿਆਂ ਤੋਂ ਚੱਲ ਰਿਹਾ ਸੀ, ਇੱਕ ਵਾਰ ਇਹ ਲੱਗਣ ਲੱਗ ਗਿਆ ਸੀ ਕਿ ਸਰਕਾਰ ਦੇ ਏਜੰਸੀਆਂ ਦੇ ਮਨਸੂਬੇ ਕਿਤੇ ਕਾਮਯਾਬ ਨਾ ਹੋਣ, ਤੇ ਫਿਰ ਜੋ ਕੁਝ ਵਾਪਰਿਆ, ਕਿਉਂਕਿ ਜਦੋਂ ਅਸੀਂ ਅੱਜ ਗੱਲ ਕਰ ਰਹੇ ਹਾਂ ਆਲਰੇਡੀ ਉੱਥੇ ਜਿਹੜੀ ਹੈ ਅਗਲੇ ਦਿਨ ਦੀ ਸਵੇਰ ਹੈ ਔਰ ਹੋ ਚੁੱਕਾ ਹੈ ਸਰਬੱਤ ਖਾਲਸਾ ਔਰ ਇਹਦੇ ਬਾਵਜੂਦ ਰੁਕਾਵਟਾਂ ਦੇ ਔਰ ਇਹਦੇ ਬਾਵਜੂਦ ਕਿ ਸਾਰੀਆਂ ਰੋਡਸ ਬਲੌਕਡ ਸੀ, ਕਿਵੇਂ ਲੋਕ 5-5 ਮੀਲ 10-10 ਮੀਲ ਚੱਲ ਕੇ ਪਹੁੰਚੇ।
ਜੀ।
ਮੇਰੀ ਦੋ ਤਿੰਨ ਉਹਨਾਂ ਸੱਜਣਾਂ ਨਾਲ ਜਿਨ੍ਹਾਂ ਨੇ ਪਾਰਟਿਸਪੇਸ਼ਨ ਕੀਤੀ ਇਹ ਗੱਲ ਹੋਈ। ਮੈਂ ਕਿਹਾ ਜੀ ਸਿਰਫ ਲੋਕਲ ਸੀ? ਕਹਿੰਦਾ ਜੀ ਨਹੀਂ, ਅੰਮ੍ਰਿਤਸਰ, ਤਰਨਤਾਰਨ ਤੋਂ ਲੈ ਕੇ ਦੂਰ ਦੁਆਬੇ ਹੁਸ਼ਿਆਰਪੁਰ ਤੱਕ ਦੇ ਚਾਰ ਚਫੇਰਿਓਂ, ਜਿਨ੍ਹਾਂ ਦੇ ਵਿੱਚ ਮਾਈਆਂ ਵੀ ਨੇ, ਔਰ ਉਹਨਾਂ ਨੇ ਕਿਹਾ 11 ਵਜੇ ਤੱਕ ਤਾਂ ਧੁੰਦ ਸੀ ਬਿਲਕੁਲ।
ਜੀ।
ਔਰ ਕਿਵੇਂ ਉਹ ਪਹੁੰਚੇ, ਔਰ ਇਹ ਵੀ ਦੱਸਿਆ ਵੀ ਕਿਵੇਂ ਈਵਨ ਕਿਉਂਕਿ ਖੇਤਾਂ ਦੇ ਵਿੱਚ ਸੀ, ਕੋਈ ਹਿਸਟੋਰੀਕਲ ਗੁਰਦੁਆਰੇ ਤਾਂ ਸ਼੍ਰੋਮਣੀ ਕਮੇਟੀ ਦੇ ਕੋਲ ਨੇ, ਔਰ ਉਹਨਾਂ ਨੇ ਇੱਕ ਐਤਕੀ ਯੂਨੀਕ ਜਿਹੜੇ ਉਹਨਾਂ ਦੇ ਨਾਲ ਹਰ ਥਾਂ ਤੇ ਯੰਗਸਟਰਸ ਔਰ ਟੈਕਨੋਲੋਜੀ ਦੇ ਜੇ ਫਾਇਦੇ ਦੀ ਗੱਲ ਦੇਖੀਏ ਕਿ ਵੀ ਉਹਨਾਂ ਨੇ GPS set ਕਰ ਲਏ ਖੇਤ ਦਾ, ਉਹ ਪਾ ਕੇ ਐਡਰੈਸ ਨੇੜੇ ਤੇੜੇ ਵੀ, ਕਿਉਂਕਿ ਮੇਨ ਰੋਡਸ ਉਹਨਾਂ ਨੂੰ ਪਤਾ ਸੀ ਬਲੌਕ ਨੇ, ਔਰ ਉਹ ਵਿੱਚੋਂ ਵਿੱਚ ਡੰਡੀਓ ਡੰਡੀ ਖੇਤਾਂ ਦੇ ਕਰਦੇ ਸਾਰੇ ਕਵਰ ਕਰਦੇ ਕਰਦੇ ਕੁਝ ਜਿਹੜੇ ਨੇ ਉਹ GPS ਉਹਨਾਂ ਨੂੰ ਖੇਤਾਂ ਦੇ ਨੇੜੇ ਤੇੜੇ ਲੈ ਆਇਆ। ਔਰ ਬਹੁਤ ਸਾਰੀਆਂ ਪਿਕਚਰਸ ਵੀ ਆਈਆਂ ਜਿੱਥੇ ਕਈ ਥਾਂ ਤੇ ਪੁਲਿਸ ਨੇ ਫਿਰ ਉਹਨਾਂ ਨੂੰ ਰੋਕਣ ਦੀ ਕੋਸ਼ਿਸ਼ ਕੀਤੀ, ਪਰ ਇਹਦੇ ਬਾਵਜੂਦ ਕਿ ਇੰਨੀਆਂ ਰੁਕਾਵਟਾਂ ਸਨ, ਔਰ ਮੈਂ ਉਸ ਕਨਿੰਗਮ ਨੂੰ, ਉਸ ਬਾਬੇ ਦਾ ਜਵਾਬ ਔਰ ਉਸ ਸਿੱਖ ਫੌਜੀ ਸਭਰਾਵਾਂ ਦੀ ਜੰਗ ਜਿਹਨੇ ਪੰਥ ਦੀ ਸਪਿਰਿਟ ਦੀ ਗੱਲ ਕੀਤੀ ਸੀ, ਮੈਂ ਸਮਝਦਾ ਵੀ ਇਹ ਉਹ ਪੰਥ ਦੀ ਸਪਿਰਿਟ ਹੈ ਜਿਹੜੀ ਪ੍ਰਵੇਲ ਕੀਤੀ ਹਜ਼ਾਰਾਂ ਦੀ ਗਿਣਤੀ 'ਚ। ਇਸ ਨੂੰ ਕੋਈ ਘਟਾਉਣਾ ਚਾਹੇ, ਕੋਈ ਵਧਾਉਣਾ ਚਾਹੇ, ਇਹ ਫਰਕ ਨਹੀਂ ਪੈਂਦਾ। ਵੱਡੀ ਗੱਲ ਸਰਬੱਤ ਖਾਲਸਾ ਹੋਇਆ, ਪ੍ਰਭਾਵਸ਼ਾਲੀ ਇਕੱਠ ਹੋਇਆ। ਹੁਣ ਕਿੱਥੇ ਤਾਂ ਉਹ ਮੀਡੀਆ ਇਹ ਲੱਭ ਰਿਹਾ ਸੀ ਖਬਰਾਂ ਕਿ ਜੀ ਉਹਨਾਂ ਨੇ ਖਬਰਾਂ ਦੇਣੀਆਂ ਨੇ ਕਿ ਜੀ ਨਹੀਂ ਹੋਣ ਦਿੱਤਾ, ਫਾਈਨਲੀ Punjab ਦੇ ਵਿੱਚ ਬਾਦਲ ਦਾ ਰਾਜ ਚੱਲਦਾ। ਉਹਨਾਂ ਨੇ ਹੁਣ ਕਹਿਣਾ ਸ਼ੁਰੂ ਕਰਤਾ ਜੀ the crowd was pale in comparison to what happened in Chabba last year, ਕਿ ਜੀ ਉਹਦੇ ਸਾਹਮਣੇ ਭੀੜ ਬੜੀ ਥੋੜ੍ਹੀ ਸੀ। ਹੁਣ ਤੁਸੀਂ ਜੇ ਕਿਸੇ ਸਟੋਰੀ ਨੂੰ ਕਰਨਾ, ਲੇਕਿਨ ਇਹਦੇ 'ਚ ਕੋਈ ਸ਼ੱਕ ਨਹੀਂ ਹੈ ਕਿ ਉਹ ਇਹ ਮੰਨਣ ਤੇ ਔਰ ਗਿਣਤੀ ਨਹੀਂ, ਜਿਵੇਂ ਬੇਸ਼ੱਕ ਸਾਡੇ ਸੋਰਸਸ ਤੋਂ ਵੀ ਖਬਰਾਂ ਸਾਨੂੰ ਮਿਲੀਆਂ, ਵੀਰ ਸੁਖਵਿੰਦਰ ਸਿੰਘ ਹੰਸਰਾ ਹੋਰਾਂ ਨੇ ਵੀ ਟਾਕਿੰਗ ਪੁਆਇੰਟ ਭੇਜੇ ਸੀ ਮੇਰੇ ਕਹਿਣ ਦੇ ਉੱਤੇ, ਮੈਂ ਉਹਨਾਂ ਤੋਂ ਮੰਗ ਕੀਤੀ ਸੀ, ਪਰ ਮੈਂ ਦੁਸ਼ਮਣ ਦੀ ਜਿਹੜੀ ਹੈ ਗੱਲ ਉਹਨੂੰ ਵੇਟ ਦੇਣਾ ਚਾਹੁੰਦਾ ਇਸ ਲਈ ਕਿ ਅੰਦਾਜ਼ਾ ਹੋਏ ਜਦੋਂ ਅਸੀਂ ਆਪਣੀ ਗੱਲ ਕਰਦੇ ਹਾਂ, ਇਹ ਤਾਂ ਹੁੰਦਾ ਵੀ ਪਤਾ ਨਹੀਂ ਅਸੀਂ ਵਧਾ ਘਟਾ ਕੇ ਕਹਿੰਦੇ।
ਜੀ।
ਹੁਣ ਬੇਈਮਾਨੀ ਇਹ ਹੈ ਵੀ ਇਹੀ ਮੀਡੀਆ ਜਿਹੜਾ 4 ਦਿਨ ਪਹਿਲਾਂ ਕਹਿ ਰਿਹਾ ਸੀ Sarbat Khalsa organisers adamant to hold Sarbat Khalsa, ਇਹ ਹੁਣ ਉਹਨਾਂ ਦਾ ਐਡਾਮੈਂਟ ਦਾ ਮਤਲਬ ਹੋਣਾ ਸੀ ਕਿ ਜੇ ਦੂਜਾ ਹੋਣਾ ਸੀ ਕਿ ਵੀ ਡਿਡਨਟ ਲੈਟ them organise.
ਜੀ।
ਹੁਣ ਇਹ ਕੀ ਕਹਿੰਦੇ ਨੇ ਕਿ radicals fail to attend Sarbat Khalsa, government foils show. ਹੁਣ ਜ਼ਾਹਰ ਹੈ ਕਿ ਜਿਹੜੇ ਐਕਟਿੰਗ ਜਥੇਦਾਰ ਅਕਾਲ ਤਖਤ ਸਾਹਿਬ ਔਰ ਦਮਦਮਾ ਸਾਹਿਬ ਔਰ ਕੇਸਗੜ੍ਹ ਸਾਹਿਬ ਸਰ ਸਿਮਰਨਜੀਤ ਸਿੰਘ ਮਾਨ, ਇਹ ਸਾਰੇ ਹਰਿਆਣੇ ਤੋਂ ਆ ਰਹੇ ਸੀ, ਉਹਨਾਂ ਨੂੰ ਰੋਕ ਲਿਆ ਔਰ ਉਹਨਾਂ ਨੇ ਮੌਕੇ ਦੇ ਉੱਤੇ ਹੀ ਗ੍ਰਿਫਤਾਰੀ ਵੀ ਦਿੱਤੀ ਔਰ ਮੈਸੇਜ ਜਿਹੜਾ ਸੀ ਜਥੇਦਾਰ ਧਿਆਨ ਸਿੰਘ ਮੰਡ ਨੇ ਰਿਕਾਰਡ ਕਰਵਾਇਆ ਜਿਹੜਾ YouTube ਤੇ ਅਪਲੋਡ ਹੋਇਆ।
ਜੀ।
ਹੁਣ ਗੱਲ ਇਹ ਨਹੀਂ ਹੈ, ਇਹ ਤਾਂ ਜ਼ਾਹਰ ਸੀ ਕਿ ਉਹਨਾਂ ਨੂੰ ਮੇਨ ਰੋਡਸ ਤੋਂ ਕਿਹਨੇ ਪਹੁੰਚਣ ਦੇਣਾ, ਪਰ ਇਸ ਦੇ ਬਾਵਜੂਦ ਜਿਹੜਾ ਪਾਰਟ ਈਵਨ ਤੁਸੀਂ ਇਸ ਕਿਸਮ ਦੀ ਨੈਗੇਟਿਵ ਸਟੋਰੀ ਚੋਂ ਵੀ ਪੋਜ਼ਿਟਿਵ ਕੱਢ ਲੈਂਦੇ ਹੋ। ਇਹ ਕਹਿੰਦਾ, "Even as key Sikh radical leaders behind the Sarbat Khalsa, a religio-political congregation of Sikhs, including Simranjit Singh Mann and Baljit Singh Daduwal, were detained by the Punjab Police on the Haryana border near Mansa from reaching the venue, scores of Sikh men and women managed to sneak in through the police barricades to be a part of the event here on Thursday morning."
ਜੀ।
Scores of, ਹੁਣ scores ਦਾ ਮਤਲਬ ਬਹੁਤ ਸਾਰੇ, score ਇਹ ਨਹੀਂ ਹੈ couple of them, dozens of them, few hundred of them, no, scores of them ਜਿਹੜੇ ਨੇ ਉਹ ਪੁਲਿਸ ਬੈਰੀਕੇਡ ਨੂੰ ਵੀ ਉਲੰਘ ਕੇ ਖੱਬਿਓਂ ਸੱਜਿਓਂ ਮੈਨੇਜ ਟੂ ਸਨੀਕ ਇਨ। ਹੁਣ ਸਨੀਕ ਇਨ ਦਾ ਮਤਲਬ ਤੁਸੀਂ ਚਾਰ ਚਫੇਰਾ ਰੁਕਿਆ ਹੋਇਆ, ਤੁਹਾਡੇ ਉਹਨਾਂ ਦੇ ਲਈ ਕੋਈ ਈਜ਼ੀ ਐਕਸੈਸ ਨਹੀਂ ਹੈ, but still they reach there. ਹੁਣ ਇਹ ਆਪਣੇ ਆਪ ਦੇ ਵਿੱਚ ਇੱਕ ਇਸ ਗੱਲ ਦਾ ਕਿ ਭਾਈ ਅੱਜ ਵੀ ਗੁਰੂ ਸਾਹਿਬਾਨ ਦੀ ਕਲਾ, ਸਪਿਰਿਟ, ਔਰ ਮੈਂ ਅਗੇਨ ਸਾਡੇ ਪੋਲੀਟੀਕਲ ਮਤਭੇਦ ਹੋ ਸਕਦੇ ਨੇ, ਕਿਸੇ ਤੇ ਸਾਨੂੰ ਸ਼ਿਕਾਇਤ ਹੋ ਸਕਦੀ ਹੈ, ਵਿਧੀ ਵਿਧਾਨ ਦਾ ਹੋ ਸਕਦਾ, ਜਾਂ ਜਿਵੇਂ ਮੈਂ ਪਰਸੋਂ ਕਿਹਾ ਸੀ ਕਿ ਕੁਝ ਗੈਰ ਜ਼ਿੰਮੇਵਾਰ ਜਿਹੜੇ ਸਪੋਰਟਰ ਨੇ ਉਹ ਬਹੁਤ ਵਾਰ ਇਸ ਕਿਸਮ ਦੀਆਂ ਗੱਲਾਂ ਵੀ ਕਰਦੇ ਨੇ ਜਿਹੜੇ ਸਾਥੀਆਂ ਨੂੰ ਨਖੇੜਨ ਦਾ ਕੰਮ ਕਰਦੇ ਨੇ। ਅਸੀਂ ਉਸ ਡਿਬੇਟ 'ਚ ਨਾ ਪਹਿਲਾਂ ਪਏ ਆ ਨਾ ਪੈਣਾ। ਔਰ ਮੈਂ ਇਹ ਸਮਝਦਾ ਵੀ ਇਸ ਨੂੰ ਕੋਈ ਆਪਣੀ ਚਲਾਕੀ, ਕੋਈ ਆਪਣੀ ਬਹੁਤ ਜ਼ਿਆਦਾ ਹੁਸ਼ਿਆਰੀ ਨਾ ਸਮਝੇ।
ਜੀ।
ਇਹ ਗੁਰੂ ਦੀ ਕਲਾ ਹੈ। ਗੁਰੂ ਨੇ ਅਗੇਨ ਮੈਂ ਸਮਝਦਾ ਵੀ ਜਿਵੇਂ ਚੱਬੇ ਦਾ ਸਰਬੱਤ ਖਾਲਸਾ, ਉਸ ਚੋਂ ਅਸੀਂ ਅਦਰ ਦੈਨ ਕਿ ਜਥੇਦਾਰ ਜਗਤਾਰ ਸਿੰਘ ਹਵਾਰਾ ਔਰ ਇੱਕ ਸਟਰਕਚਰ ਐਕਟਿੰਗ ਜਥੇਦਾਰਾਂ ਦਾ ਨਿਕਲਿਆ, khalistan ਦੀ ਗੱਲ ਹੁਣ ਉਹ ਰਹਿ ਗਈ ਸੀ। ਸੋ ਇਸ ਵਾਰ ਬੇਸ਼ੱਕ ਗੈਦਰਿੰਗ ਦੇ ਪੱਖੋਂ ਜਦੋਂ ਤੁਸੀਂ ਚਾਰ ਚਫੇਰਾ ਹੀ ਬਲੌਕ ਕੀਤਾ ਹੋਇਆ, ਉਹ ਘੱਟ ਹੋਏ, ਲੇਕਿਨ ਇਸ ਵਾਰ ਮੈਂ ਸਮਝਦਾ ਵੀ ਇਸ ਸਰਬੱਤ ਖਾਲਸਾ ਨੇ ਦੋ ਮਤੇ ਕੀਤੇ ਬੜੀ ਸਪਸ਼ਟਤਾ ਦੇ ਨਾਲ।
ਜੀ।
ਇੱਕ ਤਾਂ ਪਹਿਲਾਂ ਹੀ ਧਿਆਨ ਸਿੰਘ ਮੰਡ ਜਿਹੜਾ ਉਹਨਾਂ ਨੇ ਮੈਸੇਜ ਰੂਪ 'ਚ ਵੀ ਦਿੱਤਾ, ਔਰ ਮੇਰੇ ਕੋਲ ਇਹ ਅੰਦਰੂਨੀ ਜਾਣਕਾਰੀ ਹੈ ਕਿ ਇਹ ਦੋਨੋਂ ਮਤੇ ਜਥੇਦਾਰ ਜਗਤਾਰ ਸਿੰਘ ਹਵਾਰਾ ਜਥੇਦਾਰ ਅਕਾਲ ਤਖਤ ਸਾਹਿਬ ਦੇ ਡਾਇਰੈਕਟ ਆਦੇਸ਼ ਦੇ ਥੱਲੇ। ਹਾਲਾਂ ਜਦੋਂ ਤੁਸੀਂ ਵਿਦਨ ਹੁੰਦੇ ਹੋ, ਬਹੁਤ ਸਾਰੀਆਂ ਹਰਡਲਸ ਹੁੰਦੀਆਂ, ਹਰ ਇੱਕ ਦੇ ਆਪਣੇ ਵਿਚਾਰ ਹੁੰਦੇ ਨੇ, ਔਰ ਇਹਦੇ 'ਚ ਇਹ ਇਹਨਾਂ ਨੂੰ ਵੀ ਰਿਪੋਰਟ ਕਰਨਾ ਪਿਆ। ਈਵਨ ਹਿੰਦੁਸਤਾਨ ਟਾਈਮਜ਼ ਨੇ ਕਿਹਾ, "The congregation excommunicated the ruling Badals from the Sikh Panth, urging the people to defeat them in the assembly polls." ਇੱਕ ਮਤਾ ਸੀ ਕਿ ਬਾਦਲ ਪਿਓ ਪੁੱਤਰ ਟੱਬਰ ਦਾ ਟੋਟਲ ਬਾਈਕਾਟ, ਕੋਈ ਰੋਟੀ ਬੇਟੀ ਦੀ ਸਾਂਝ ਨਾ ਰੱਖੇ। ਹੁਣ ਜਦੋਂ ਰੋਟੀ ਬੇਟੀ ਦੀ ਸਾਂਝ ਹੁੰਦੀ ਹੈ, ਇਹਦਾ ਮਤਲਬ ਹੁੰਦਾ ਕੋਈ ਰਿਸ਼ਤੇਦਾਰੀ ਨਾਤੇਦਾਰੀ ਨਹੀਂ, ਟੋਟਲ।
ਜੀ।
ਔਰ ਨਾਲ ਦੀ ਨਾਲ ਜਿਹੜਾ ਇਹਨਾਂ ਨੂੰ, ਕਿਉਂਕਿ ਬੇਸ਼ੱਕ ਕਈਆਂ ਨੂੰ ਇਹ ਵੀ ਲੱਗਦਾ, ਸਾਡੇ ਵੀ ਕਈ ਸੁਧਾਰਕ ਨੇ ਜੀ, ਐਕਸਕਮਿਊਨੀਕੇਸ਼ਨ ਕੀ ਹੈ, ਕੱਢਣਾ ਕੀ ਹੈ, ਇਹ ਸਾਡਾ ਕੋਈ ਕ੍ਰਿਸਚੀਅਨਿਟੀ ਜਾਂ ਦੂਜੇ ਨਾਲ ਜੁੜੀ ਹੋਈ ਗੱਲ ਨਹੀਂ ਹੈ।
ਅਸੀਂ ਇਹ ਸਮਝਦੇ ਹਾਂ ਵੀ ਇਹ ਸਿੱਖ ਕੌਮ ਦਾ ਤੁਹਾਡੇ ਸਮਾਜ ਦੇ ਵਿੱਚ ਇਹ ਦੱਸਣ ਦੇ ਲਈ ਕਿ ਭਾਈ ਇਹਨਾਂ ਲੋਕਾਂ ਨੇ ਇੰਨਾ ਨੁਕਸਾਨ ਕਰ ਦਿੱਤਾ ਹੈ ਇਸ ਸਾਂਝੀ ਕੌਮ ਦਾ ਕਿ ਇਸ ਕੌਮ ਦਾ ਹਿੱਸਾ ਬਣਨ ਦੇ ਹੱਕਦਾਰ ਨਹੀਂ ਨੇ। ਸੋ ਇਹ ਪਾਰਟ ਵੀ ਕਾਸ਼ ਇਹ 10 ਨਵੰਬਰ 2015 ਦੇ ਉਹ ਸਰਬੱਤ ਖਾਲਸਾ ਚ ਪਾਸ ਹੁੰਦਾ, ਪਰ ਚਲੋ ਕਈ ਵਾਰ ਦੇਰ ਆਏ ਦਰੁਸਤ ਆਏ ਕਿਹਾ ਜਾਂਦਾ।
ਜੀ
ਹੁਣ the resolution also reiterated need for an independent secular Sikh state. ਤੇ ਦੂਸਰਾ ਮਤਾ ਜਿਹੜਾ ਹੈ ਉਹ ਇੱਕ ਆਜ਼ਾਦ ਸਿੱਖ ਰਾਜ khalistan ਦੀ ਮੰਗਦਾ ਹੈ। khalistan ਕਹਿਣ ਤੋਂ ਫਿਰ ਜੱਕਿਆ, ਲੇਕਿਨ ਐਕਸਕਲੂਸਿਵਲੀ ਜਿਹੜੀ ਇੱਕ ਸਿੱਖ ਆਜ਼ਾਦ ਪ੍ਰੋ khalistan ਦੀ ਗੱਲ। ਔਰ ਅੱਗੇ ਫਿਰ ਉਹਨੂੰ ਇਹ ਕਹਿਣਾ, amid pro Khalistan slogans, the resolution stated that the Badal regime had failed to identify and punish the culprits behind the incidents of sacrilege of Guru Granth Sahib in the state. It also took note of Jora Singh Commission not able to reach a conclusion in its probe into sacrilege incidents and condemned the government for death of two youths in police firing during protests at Behbal Kalan in October last year. Badal also failed on count of demand of the community for an amendment in Article 25B of Constitution that describes the Sikhs as part of Hinduism. ਸੋ ਜ਼ਾਹਰ ਹੈ ਕਿ ਇਹ ਰੀਜ਼ਨ ਦਿੱਤੇ ਨੇ ਕਿ ਭਾਈ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਹੋਈ, ਬਹਿਬਲ ਕਲਾਂ 'ਚ ਦੋ ਨੌਜਵਾਨ ਵੀ ਪੁਲਿਸ ਦੀ ਫਾਇਰਿੰਗ ਨਾਲ ਮਾਰੇ ਗਏ, ਕੋਈ ਦੋਸ਼ੀ ਨਹੀਂ ਲੱਭੇ ਗਏ, ਔਰ ਇਸ ਦੇ ਉਲਟ ਜਿਹੜਾ ਜੋਰਾ ਸਿੰਘ ਕਮਿਸ਼ਨ ਬਣਾਇਆ ਉਹਦੇ ਚੋਂ ਵੀ ਸਾਡੇ ਲਈ ਇਨਸਾਫ ਨਹੀਂ ਨਿਕਲਿਆ, ਔਰ ਇਸ ਲਈ ਇਹ ਬਾਦਲ ਕੇ ਜਿਹੜੇ ਨੇ ਜ਼ਿੰਮੇਵਾਰ ਨੇ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਦੇ, ਇਹਨਾਂ ਨੂੰ ਪੰਥ ਚੋਂ ਜਿਹੜਾ ਖਾਰਜ ਕੀਤਾ ਜਾਂਦਾ ਹੈ।
ਜੀ
ਔਰ khalistan ਦੇ ਅਸੀਂ ਮਤੇ ਦੀ ਗੱਲ ਕੀਤੀ ਹੈ, ਔਰ ਇਹ ਇਕੱਠ ਨੂੰ, ਕਿਉਂਕਿ ਬਾਕੀ ਲੀਡਰਸ਼ਿਪ ਤਾਂ ਫੜ ਲਈ ਗਈ ਸੀ, ਇਸ ਇਕੱਠ ਨੂੰ ਸਰਦਾਰ ਜਸਕਰਨ ਸਿੰਘ ਕਾਹਨ ਸਿੰਘ ਵਾਲਾ, ਜਿਹੜੇ ਪਹਿਲੇ ਦਿਨ ਜਦੋਂ ਅਖੰਡ ਪਾਠ ਆਰੰਭ ਹੋਇਆ ਉਦੋਂ ਤੋਂ ਹੀ ਉਹ ਵੈਨਿਊ ਤੇ ਸਨ, ਔਰ ਸਰ ਇਮਾਨ ਸਿੰਘ ਮਾਨ, ਸਪੁੱਤਰ ਸਰ ਸਿਮਰਨਜੀਤ ਸਿੰਘ ਮਾਨ, ਔਰ ਮੈਂ ਸਮਝਦਾ ਵੀ ਉਹ ਜਦੋਂ ਨਿਊਯਾਰਕ ਆਏ ਪਿੱਛੇ ਔਰ ਸਾਡੇ ਸਟੂਡੀਓ 'ਚ ਹੀ ਉਹਨਾਂ ਦੇ ਨਾਲ ਇੱਕ ਪੈਨਲ ਡਿਸਕਸ਼ਨ ਸੀ 1 ਘੰਟੇ ਦੀ, ਉਹਨਾਂ ਨੇ ਆਪਣਾ ਇਹ ਕਾਲ ਨਿਭਾਇਆ, ਕਿਉਂਕਿ ਉਹਦੇ 'ਚ ਉਹਨਾਂ ਨੇ ਕਿਹਾ ਸੀ ਕਿ ਵੀ ਪਿੱਛੇ ਭਾਵੇਂ ਅਸੀਂ ਨਹੀਂ ਕਰ ਸਕੇ, ਪਰ ਇਹ ਸਰਬੱਤ ਖਾਲਸਾ 'ਚ ਅਸੀਂ ਯਕੀਨੀ ਬਣਾਵਾਂਗੇ ਕਿ ਬਫਰ ਸਟੇਟ khalistan ਦੀ ਗੱਲ ਜਿਹੜੀ ਮਾਨ ਸਾਹਿਬ ਨੇ ਵੀ ਦੁਹਰਾਈ ਕਿ ਚਾਈਨਾ, ਪਾਕਿਸਤਾਨ ਔਰ india ਦੇ ਵਿਚਾਲੇ ਬਫਰ ਸਟੇਟ khalistan ਹੋਂਦ 'ਚ ਆਏਗੀ।
ਜੀ
ਸੋ ਅਸੀਂ ਸਮਝਦੇ ਹਾਂ ਕਿ ਵੀ ਇੱਕ ਪਾਸੇ ਬਿਲਕੁਲ ਪੰਥ ਦੀ ਸਪਿਰਿਟ ਵੀ ਪ੍ਰਵੇਲ ਹੋਈ, ਔਰ ਆਲਰੇਡੀ, ਕਿਉਂਕਿ ਆਲਰੇਡੀ 26 ਜਨਵਰੀ 1986 ਦਾ ਸਰਬੱਤ ਖਾਲਸਾ, ਉਹਦੇ ਵੱਲੋਂ ਥਾਪੀ ਪੰਜ ਮੈਂਬਰੀ ਪੰਥਕ ਕਮੇਟੀ ਨੇ 29 ਅਪ੍ਰੈਲ 1986 ਨੂੰ khalistan ਦੀ ਡੈਕਲੇਰੇਸ਼ਨ ਕੀਤੀ ਹੋਈ ਹੈ।
ਜੀ।
ਲੇਕਿਨ ਬਹੁਤ ਵਾਰ ਬਹੁਤਿਆਂ ਨੂੰ ਲੱਗਦਾ ਹੈ ਜੀ 30 ਸਾਲ ਪਹਿਲਾਂ ਕੀ ਸੀ, ਹਾਲਾਤ ਕੀ ਸੀ, ਉਹ ਸੀ, ਉਸ ਤੋਂ ਬਾਅਦ ਕਈ ਚੀਜ਼ਾਂ, ਅੰਮ੍ਰਿਤਸਰ ਐਲਾਨਨਾਮਾ ਆ ਗਿਆ, ਕੋਈ ਹੋਰ ਆ ਗਿਆ, ਔਰ ਬਾਦਲਾਂ ਨੇ ਜਿਸ ਤਰੀਕੇ ਨਾਲ ਉਹਨੂੰ ਬੈਕ ਗੇਅਰ ਲਾਉਣ ਦੀ ਕੋਸ਼ਿਸ਼ ਕੀਤੀ, ਪਰ ਇਹਦੇ ਬਾਵਜੂਦ ਇਹ ਜਿਹੜੀ ਰੀਇਨਫੋਰਸਮੈਂਟ ਹੈ ਇਸ 8 ਦਸੰਬਰ 2016 ਦੇ ਸਰਬੱਤ ਖਾਲਸਾ ਵੱਲੋਂ khalistan ਦੇ ਹੱਕ ਦੇ ਵਿੱਚ, ਇਹ ਉਹਨਾਂ ਮੂੰਹਾਂ ਨੂੰ ਬੰਦ ਕਰ ਦਿੰਦੀ ਹੈ ਜਿਹੜੇ ਕਹਿੰਦੇ ਨੇ ਜੀ ਇੱਥੇ ਬੈਠਿਆਂ ਥੋੜ੍ਹੀ, ਉੱਥੇ ਤਾਂ ਕੋਈ ਮੰਗਦਾ ਹੀ ਨਹੀਂ।
ਜੀ।
ਉੱਥੇ ਹੁਣ ਵਰਦੀਆਂ ਗੋਲੀਆਂ 'ਚ, ਵਰਦੇ ਉਸ ਪੁਲਿਸ ਕਹਿਰ ਦੇ ਵਿੱਚ, ਗ੍ਰਿਫਤਾਰੀਆਂ 'ਚ, ਅੱਧੀ ਅੱਧੀ ਰਾਤ ਤੋਂ ਤੁਰ ਕੇ ਪਹੁੰਚ ਕੇ ਵੀ ਜੇ ਹਜ਼ਾਰਾਂ ਅੱਜ ਉੱਥੇ khalistan ਜ਼ਿੰਦਾਬਾਦ ਕਹਿਣ ਵਾਲੇ ਔਰ khalistan ਦਾ ਮਤਾ ਕਰਨ ਵਾਲੇ ਨੇ, ਤੇ ਫਿਰ ਕਿਸੇ ਨੂੰ ਕੋਈ ਭੁਲੇਖਾ ਨਹੀਂ ਹੋਣਾ ਚਾਹੀਦਾ ਕਿ ਇਸ ਇੰਡੀਅਨ ਆਕੂਪਾਈਡ Punjab ਨੂੰ ਅਲਟੀਮੇਟਲੀ ਖਾਲਸਾ ਲਿਬਰੇਟ ਕਰਾਏਗਾ। ਇਹ ਵੱਖਰੀ ਗੱਲ ਹੈ ਕਿ ਮੋਗਾ ਰੈਲੀ 'ਚ ਬਾਦਲਾਂ ਨੇ ਉਹੀ, ਕਿਉਂਕਿ ਉਹਨਾਂ ਨੂੰ ਹੁਣ ਪਤਾ ਨਹੀਂ ਲੱਗ ਰਿਹਾ ਵੀ ਸਿੱਖ ਪੰਥ ਤੋਂ ਤਾਂ ਦੁਰਕਾਰੇ ਹੋਏ ਨੇ, ਪਾਣੀਆਂ ਦੀ, ਪਾਣੀ ਬਚਾਓ Punjab ਬਚਾਓ ਕਰਕੇ ਸਾਰਾ ਜ਼ੋਰ ਲਾ ਕੇ 25-30 ਹਜ਼ਾਰ ਦੇ ਉਹ ਮਨਰੇਗਾ ਜਿਹੜੀ ਹੈ ਉਹਨਾਂ ਦੇ ਵਰਕਰ ਇਕੱਠੇ ਕੀਤੇ ਹੋਏ ਨੇ ਉੱਥੇ।
ਜੀ।
ਔਰ ਇਹਦੇ ਬਾਵਜੂਦ ਇੱਕ ਬੜੇ ਸੀਨੀਅਰ ਜਰਨਲਿਸਟ ਨਾਲ ਮੇਰੀ ਗੱਲ ਹੋ ਰਹੀ ਸੀ, ਮੈਂ ਕਿਹਾ ਜੀ ਤੁਸੀਂ ਉੱਧਰ ਵੀ ਅਟੈਂਡ ਕੀਤਾ, ਉਹਦੀ ਵੀ ਰਿਪੋਰਟਿੰਗ ਲਈ ਹੈ, ਕੀ ਹੈ? ਕਹਿਣ ਲੱਗੇ ਜੀ ਉਹਦੇ 'ਚ ਜਾਹੋ ਜਲਾਲ ਖਤਮ ਹੋ ਗਿਆ ਬਾਦਲਾਂ ਨੇ। ਤਾਂ ਮੈਂ ਉਹਨਾਂ ਨੂੰ ਕਿਹਾ, ਮੈਂ ਕਿਹਾ ਜੀ ਇਹ ਸ਼ਾਇਦ ਸ਼ੇਕਸਪੀਅਰ ਦੀ ਕੋਟ ਹੈ, ਸ਼ਾਇਦ ਥੋੜ੍ਹਾ ਬਹੁਤ ਅੱਗਾ ਪਿੱਛਾ ਮੈਂ ਕਰ ਰਿਹਾ ਹਾਂ, ਕਿ "Majesty flees the dying king", ਕਿ ਜਦੋਂ ਬਾਦਸ਼ਾਹ ਮਰ ਰਿਹਾ ਹੁੰਦਾ ਤੇ ਜਿਹੜੀ ਮੈਜੈਸਟੀ ਹੁੰਦੀ ਹੈ ਇੱਕ ਬਾਦਸ਼ਾਹ ਦੀ, ਇੱਕ ਪਾਵਰ, ਇੱਕ ਔ, ਇੱਕ ਹੁਕਮ, ਇੱਕ ਜਿਹਨੂੰ ਪੋਪ ਲੀਲਾ ਅਸੀਂ ਕਹਿੰਦੇ ਆ, ਬੜੀ ਮੈਜੈਸਟੀ ਫਲੀਜ਼, ਉਹ ਦੌੜ ਜਾਂਦੀ।
ਜੀ।
ਤੇ ਉਹ ਉਹਨਾਂ ਨੇ ਹੱਸ ਕੇ ਕਿਹਾ ਅੰਗਰੇਜ਼ੀ ਦਾ ਇਸ ਕਹਿੰਦਾ ਜੀ "No better explanation than that." ਮੈਂ ਕਿਹਾ, ਉਹਨਾਂ ਨੇ ਕਿਹਾ ਜੀ ਠਾਠ ਠੂਠ ਕੋਈ ਨਹੀਂ ਵੀ ਐਵੇਂ ਠੀਕ ਹੈ, ਭੀੜ ਭੂੜ ਇਕੱਠੀ ਕਰ ਲਈ, ਹੋਰ ਕੋ ਬਹੁਤਾ ਕੁਛ। ਮੈਂ ਕਿਹਾ ਜੀ "Majesty flees the dying king." ਕਹਿੰਦੇ ਜੀ ਬਿਲਕੁਲ ਇਹੀ ਪ੍ਰਭਾਵ ਹੈ ਕਿ ਇਹ ਜਾ ਰਹੇ ਨੇ। ਹੁਣ ਤਾਂ ਇਹ ਹੈ ਕਿ ਵੀ ਸਾਡੇ ਵੀਰ ਭੈਣਾਂ ਇਹ ਦੇਖਣ ਕਿ ਜਿਵੇਂ ਉਹ ਯੂਨੀਅਨਿਸਟ ਜਿਹੜੇ ਨੇ ਉਹ ਨਾਅਰੇ ਲਾਉਂਦੇ ਹੁੰਦੇ ਸੀ ਕਿ "ਗਲੀ ਸੜੀ ਸਰਕਾਰ ਕੋ ਏਕ ਧੱਕਾ ਔਰ ਦੋ", ਹੁਣ ਜਿਹੜਾ ਗਲੀ ਸੜੀ ਸਰਕਾਰ ਹੈ ਇਹਨੂੰ ਧੱਕਾ ਦੇ ਕੇ ਇਹਨੂੰ ਪਾਸੇ ਕਰੋ ਤੇ ਇਸ ਜ਼ਬਰ ਦਾ ਅੰਤ ਕਰੋ। ਸੋ ਇਹ ਸਾਡਾ ਅੱਜ ਪਹਿਲਾ ਸੈਗਮੈਂਟ।
ਜੀ ਡਾਕਟਰ ਸਾਹਿਬ, ਮੈਂ ਕਰੈਕਸ਼ਨ ਕਰਨੀ ਚਾਹਾਂਗੀ ਕਿ ਮੈਂ ਪਹਿਲਾਂ ਬੋਲਿਆ ਸੀ ਕਿ ਰੁਕਾਵਟਾਂ ਨਾ ਹੋਣ ਦੇ, ਈਵਨ ਕਿ ਰੁਕਾਵਟਾਂ ਹੋਣ ਦੇ ਬਾਵਜੂਦ ਹੀ ਸਰਬੱਤ ਖਾਲਸਾ ਹੋ ਨਿਬੜਿਆ। ਇਹਦੇ ਵਾਸਤੇ ਮੈਂ ਮਾਫੀ ਚਾਹੁੰਦੀ ਹਾਂ ਤੁਹਾਡੇ ਕੋਲ ਤੇ ਦਰਸ਼ਕਾਂ ਕੋਲ ਵੀ ਇੱਥੇ ਲੈਣੇ।
ਨਹੀਂ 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 ਨਹੀਂ, ਉਹ ਬਿਲਕੁਲ ਠੀਕ ਹੈ। ਰੁਕਾਵਟਾਂ ਤਾਂ ਉਹਨਾਂ ਨੇ, ਸਰਕਾਰ ਕਾਹਦੀ ਜਿਹੜੀ ਰੁਕਾਵਟਾਂ ਨਾ ਪਾਏ। ਸੋ ਖਾਲਸਾ ਤਾਂ ਜਿਵੇਂ ਛੋਲਿਆਂ ਨੂੰ ਹੀ ਬਦਾਮ ਕਹਿੰਦਾ ਹੈ, ਸੋ ਉਹ ਰੁਕਾਵਟਾਂ ਹੋਣ ਨੂੰ ਹੀ ਇਹ ਕਹਿੰਦੇ ਨੇ ਜੇ ਨਹੀਂ ਰੁਕਾਵਟਾਂ, ਤੁਸੀਂ ਇਦਾਂ ਦੀ ਲੈਂਗੁਏਜ ਕਹਿ ਦਿਓ।
ਜੀ ਡਾਕਟਰ ਸਾਹਿਬ। ਜੀ doctor Sahib, slip of tongue. Okay doctor ਸਾਹਿਬ, ਇੱਥੇ ਲੈਣਾ ਬ੍ਰੇਕ। ਵਿਊਅਰਸ, ਤੁਸੀਂ ਸਾਡੇ ਨਾਲ ਇਸ ਤਰ੍ਹਾਂ ਬਣੇ ਰਹਿਣਾ, ਮਿਲਦੇ ਹਾਂ ਆਫਟਰ this short break.